ਬੀਤੀ ਰਾਤ ਜਲੰਧਰ ਤੋਂ ਇੱਕ ਖਬਰ ਸਾਹਮਣੇ ਆਉਂਦੀ ਹੈ। ਜਲੰਧਰ ਦੇ ਵਿੱਚ ਇੱਕ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਮਹਾਰਾਜ ਦਾ ਸਰੂਪ ਸੀ, ਪਰ ਉਹ ਸਰੂਪ ਮਰਿਆਦਾ ਦੇ ਅਨੁਸਾਰ ਨਹੀਂ ਰੱਖਿਆ ਗਿਆ ਸੀ। ਤਾਂ ਮੌਕੇ ਤੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚਦੀਆਂ ਨੇ, ਨਿਹੰਗ ਸਿੰਘ ਪਹੁੰਚਦੇ ਨੇ।
ਮੇਰੀਆਂ ਵੱਡੀਆਂ ਭੈਣਾਂ, ਇੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ, ਘਰ ਦੀ ਗੱਲ ਹੀ ਨਹੀਂ।
ਕਿਸੇ ਦੇ ਘਰ ਘਰ 10 ਵਜੇ
ਕਿਉਂ ਤੁਸੀਂ ਗੁਰੂ ਨਹੀਂ ਹੈਗਾ, ਪੁਲਿਸ ਬੁਲਾ ਲੈਂਦੇ ਆ ਜੀ, ਆ ਪੁਲਿਸ ਆਊਗੀ।
ਮੇਰਾ ਘਰ ਵਾਲਾ ਹੈ ਨਹੀਂ ਘਰ।
ਦੇਖੋ ਭੈਣ ਜੀ,
ਗੁਰੂ ਗ੍ਰੰਥ ਸਾਹਿਬ ਦੀ ਗੱਲ ਆ। ਉਹ ਤੁਸੀਂ ਇਹੋ ਜਿਹੇ ਪਾਪੀ ਲੋਕ ਹੋ, ਤੁਸੀਂ ਪਾਪੀ ਲੋਕ ਹੋ, ਤੁਸੀਂ ਮਹਾਰਾਜ ਪੇਟੀਆਂ 'ਚ ਰੱਖੋ।
ਅਸੀਂ ਇੱਦਾਂ ਜਾਣਾ ਨਹੀਂ, ਇੱਥੇ ਧਰਨਾ ਲੱਗੂਗਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਰੱਖਣਾ ਹੀ ਨਹੀਂ, ਪੇਟੀਆਂ 'ਚ ਰੱਖਿਆ ਤੁਸੀਂ।
ਸੋ ਸਾਨੂੰ ਜਦੋਂ ਪਤਾ ਲੱਗਾ ਗੁਰੂ ਦੀ ਬੇਅਦਬੀ ਹੋ ਰਹੀ ਹੈ, ਕੋਈ ਨਹੀਂ, ਉਹਨਾਂ ਨਾਲ ਬੇਨਤੀ ਕੀਤੀ, ਭੈਣ ਮੇਰੀਏ, ਵੱਡੀਏ ਭੈਣੇ, ਛੋਟੀਏ ਭੈਣੇ, ਮੇਰੀ ਭੈਣ ਬਣ ਕੇ। ਉਹ ਦੋ ਜਣੀਆਂ ਬਾਹਰ ਆਈਆਂ ਜਨਾਨੀਆਂ, ਸੋ ਉਹਨਾਂ ਤੇ ਸਿਰ ਦੇ ਵਾਲ ਕੱਟੇ, ਉਹਨਾਂ ਦੇ ਆਈਬ੍ਰੋ ਕੀਤੇ ਹੋਏ, ਉੱਤੋਂ ਸਿਰ ਤੇ ਕੱਪੜਾ ਕੋਈ ਨਹੀਂ, ਕੋਈ ਕੱਪੜਾ ਨਹੀਂ, ਨੰਗੇ ਸਿਰ ਬਾਹਰ ਆਈਆਂ। ਸੋ ਉਹ ਕਹਿੰਦੇ ਜੀ ਨਹੀਂ ਜੀ ਨਹੀਂ, ਤੁਸੀਂ ਭੱਜ ਜਾਓ ਇੱਥੋਂ, ਸਵੇਰੇ ਆਇਓ। ਮੈਂ ਕਿਹਾ ਇਹ ਗੱਲ ਤਾਂ ਅਸੀਂ ਲੋਹੜੀ ਥੋੜਾ ਮੰਗਣ ਆਏ ਆ ਤੇਰੇ ਕੋਲ, ਇਹੋ ਜੀ ਗੱਲ ਤਾਂ ਨਹੀਂ ਨਾ ਬਣੀ ਕੋਈ। ਉਸ ਟਾਈਮ ਦੇ ਵਿੱਚ ਪੁਲਿਸ ਨੂੰ ਫੋਨ ਕੀਤਾ 112 ਨੰਬਰ ਤੇ ਵੀਰ ਨੇ। ਉਹਨਾਂ ਦਾ ਬੋਲਣ ਦਾ ਲਹਿਜਾ ਪਤਾ ਕੀ ਸੀਗਾ? ਤੁਸੀਂ ਕੀ ਕਰਨ ਗਏ ਉਹਨਾਂ ਦੇ ਘਰੇ, ਕਿਉਂ ਗਏ, ਕਾਦੀ ਗੱਲੋਂ ਗਏ? ਤੇ ਇਹ ਗੱਲ ਵੀ ਨਹੀਂ ਬਣੀ ਫਿਰ। ਸੋ ਅਸੀਂ ਫਿਰ ਕੀ ਕੀਤਾ ਸੀ ਨਾ, ਫਿਰ ਧਰਨਾ ਲਾ ਦਿੱਤਾ ਉਸ ਟਾਈਮ ਦੇ ਵਿੱਚ, ਉੱਥੇ ਰੋਡ ਜਾਮ ਕਰ ਦਿੱਤਾ ਪੂਰਾ ਹੀ, ਬਾਵਾ ਖੇਲ ਬਾਹਰ ਹੀ ਲਾਤਾ, ਰੋਡ ਪੂਰਾ ਜਾਮ ਕਰ ਦਿੱਤਾ। ਸਰਕਾਰੀ ਬੱਸਾਂ ਆਈਆਂ, ਤੋ ਇਹ ਕਹਿੰਦੇ ਜਾਣ ਦਿਓ, ਜਾਣ ਦਿਓ। ਮੈਂ ਕਿਹਾ ਨਹੀਂ, ਜਾਂ ਤੇ ਲਾਸ਼ਾਂ ਜਾਣਗੀਆਂ ਤੇ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਨਿੱਜੀ ਸਥਾਨਾਂ ਤੇ ਜਾਣਗੇ, ਫੇਰ ਜਾਣ ਦਿਆਂਗੇ। ਉਹਨਾਂ ਨੇ ਕੀਤਾ, ਜਦੋਂ ਪਤਾ ਲੱਗ ਗਿਆ ਫੌਜਾਂ ਆ ਗਈਆਂ ਬਾਹਰ, ਫੌਜਾਂ ਬਾਹਰ ਉਤਰ ਆਈਆਂ, ਇੱਕ ਬਾਵਾ ਇਕੱਠੇ ਹੋ ਗਏ। ਉਹਨਾਂ ਨੇ ਫਟਾਫਟ ਕੀ ਕੀਤਾ, ਮਾਂ ਦਾ ਸਰੂਪ ਪ੍ਰਕਾਸ਼ ਕਰਤਾ।
ਤੇ ਪਾਠੀ ਸਿੰਘ ਨੇ ਸਾਨੂੰ ਦੱਸਿਆ ਕਿ 14 ਤਰੀਕ ਤੋਂ ਲੈ ਕੇ ਕੱਲ੍ਹ ਦੇ ਦਿਨ ਤੱਕ ਕਿ ਮਹਾਰਾਜ ਦਾ ਪ੍ਰਕਾਸ਼ ਹੀ ਨਹੀਂ ਹੋਇਆ ਸੀਗਾ ਜੀ, ਕਹਿੰਦੇ ਅਲਮਾਰੀ ਵਿੱਚ ਹੀ ਪਿਆ ਹੋਇਆ। ਤੇ ਉੱਥੇ ਜਿਹੜੀ ਪ੍ਰਵਾਸੀ ਜਿਹੜੀ ਕੰਮ ਕਰਦੀ ਆ, ਹਰ ਇੱਕ ਨੂੰ ਪਤਾ ਕਿ ਆਪਣੇ ਧਰਮ ਦਾ ਕਿੱਦਾਂ ਸਤਿਕਾਰ ਕਰਨਾ। ਤੇ ਉੱਥੇ ਉਹ ਜਿਹੜੀ ਪ੍ਰਵਾਸੀ ਕੰਮ ਕਰਦੀ ਪਈ ਸੀ, ਉਹ ਝਾੜੂ ਵੀ ਜੋੜੇ ਪਾ ਕੇ ਲਾਉਂਦੀ ਪਈ ਸੀ ਅੰਦਰ ਉਸ ਕਮਰੇ ਵਿੱਚ।
ਜਦੋਂ ਉਸ ਘਰ ਦੇ ਵਿੱਚ ਜਾ ਕੇ ਦੇਖਿਆ, 25-30 ਮਰਲੇ ਦਾ ਘਰ ਹੈ ਜੀ, 25-30 ਮਰਲੇ ਦਾ ਘਰ ਹੈ, ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇੱਕ ਛੋਟੀ ਜਿਹੀ ਅਲਮਾਰੀ ਦੇ ਵਿੱਚ ਰੱਖਿਆ ਹੋਇਆ, ਗੁਰੂ ਸਾਹਿਬ ਨੂੰ ਬਿਰਾਜਮਾਨ ਕੀਤਾ ਹੋਇਆ। ਫਿਰ ਜਦੋਂ ਉਹਨਾਂ ਨੂੰ ਲੱਗਿਆ ਪਤਾ ਵੀ ਸਿੰਘਾਂ ਨੇ ਹੱਲਾ ਬੋਲਣਾ, ਵੀ ਸੰਗਤ ਨੂੰ ਲੱਗਿਆ ਪਤਾ ਮਰਿਆਦਾ ਕੋਈ ਬਹਾਲ ਨਹੀਂ ਗੀ, ਉਹਨਾਂ ਨੇ ਨਾ ਜਲਦਬਾਜ਼ੀ ਵਿੱਚ ਸਤਿਗੁਰੂ ਜੀ ਦਾ ਸਰੂਪ ਚੱਕ ਕੇ ਨਾ ਪਾਲਕੀ ਸਾਹਿਬ 'ਚ ਰੱਖਿਆ, ਉਹ ਵੀ ਪੁੱਠਾ, ਜਿਲਦ ਥੱਲੇ ਤੇ ਗੁਰੂ ਸਾਹਿਬ ਦਾ ਸਰੂਪ ਪੁੱਠਾ। ਤੇ ਜਦੋਂ ਸਾਡੇ ਸਿੰਘਾਂ ਨੇ ਜਾ ਕੇ ਅੰਦਰ ਦੇਖਿਆ ਤੇ ਸੱਚ ਜਾਣਿਓ ਗੁਰੂ ਸਾਹਿਬ ਨਾ ਉਹ ਅੰਦਰੋਂ ਮਨ ਰੋਂਦਾ ਵੀ ਜੋ ਹਾਲਾਤ ਸੀਗੇ। ਮੈਂ ਤਾਂ ਇੱਕ ਗੱਲ ਤੋਂ ਹੈਰਾਨ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿਹਨੇ ਆਪਣੇ ਘਰ ਲੈ ਜਾਣਾ ਨਾ, ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਵੀ ਉਹਦੇ ਕੋਲੋਂ ਪਹਿਲੇ ਸਾਰੀਆਂ ਬਾਣੀਆਂ ਸੁਣੀਆਂ ਜਾਣ, ਠੀਕ ਹੈ ਜੀ, ਉਹਦੇ ਕੋਲੋਂ ਪੂਰੀ ਮਰਿਆਦਾ ਬਾਰੇ ਉਹਨੂੰ ਪਤਾ ਹੋਣਾ ਚਾਹੀਦਾ, ਉਹ ਜਾਣੂ ਹੋਣਾ ਚਾਹੀਦਾ ਸਿੱਖ ਪੰਥ ਦੀ ਮਰਿਆਦਾ ਬਾਰੇ। ਫਿਰ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਉਹਦੇ ਘਰ ਬਿਰਾਜਮਾਨ ਕੀਤਾ ਜਾਵੇ, ਉਹਦੇ ਘਰ ਜਾ ਕੇ ਵੀ ਸਾਰੀ ਪੈਰਵਾਈ ਤੇ ਵੈਰੀਫਾਈ ਕੀਤਾ ਜਾਵੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਨੂੰ ਲੈ ਕੇ ਜੰਮੂ ਦੇ ਵਿੱਚ ਹੋਈ ਘਟਨਾ ਤੋਂ ਤੁਸੀਂ ਸਭ ਜਾਣੂ ਹੋਵੋਗੇ। ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ। ਤਾਂ ਜੰਮੂ ਵਾਲੀ ਘਟਨਾ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਖੜੇ ਕਰ ਰਹੇ ਸੀ ਕਿ ਆਖਿਰਕਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਿਉਂ ਹੋ ਰਹੀ ਹੈ। ਪਰ ਹਾਲ ਹੀ ਦੇ ਵਿੱਚ ਬੀਤੀ ਰਾਤ ਜਲੰਧਰ ਤੋਂ ਇੱਕ ਖਬਰ ਸਾਹਮਣੇ ਆਉਂਦੀ ਹੈ। ਜਲੰਧਰ ਦੇ ਵਿੱਚ ਇੱਕ ਘਰ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਮਹਾਰਾਜ ਦਾ ਸਰੂਪ ਸੀ, ਪਰ ਉਹ ਸਰੂਪ ਮਰਿਆਦਾ ਦੇ ਅਨੁਸਾਰ ਨਹੀਂ ਰੱਖਿਆ ਗਿਆ ਸੀ। ਤਾਂ ਮੌਕੇ ਤੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚਦੀਆਂ ਨੇ, ਨਿਹੰਗ ਸਿੰਘ ਪਹੁੰਚਦੇ ਨੇ, ਤਾਂ ਗੁਰੂ ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਹੈ ਜਿਹੜਾ ਉਹ ਅਦਬ ਸਤਿਕਾਰ ਦੇ ਨਾਲ ਉੱਥੋਂ ਲਿਜਾਇਆ ਜਾਂਦਾ ਹੈ। ਆਖਿਰਕਾਰ ਕਿਸ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਪਾਵਨ ਪਵਿੱਤਰ ਸਰੂਪ ਘਰ ਦੇ ਵਿੱਚ ਰੱਖਿਆ ਹੋਇਆ ਸੀ, ਤਾਂ ਇਹ ਨਿਹੰਗ ਸਿੰਘ ਜਥੇਬੰਦੀਆਂ ਨੇ, ਇਹ ਬਾਈ ਹੁਰੀ ਨੇ, ਇਹਨਾਂ ਤੋਂ ਹੀ ਜਾਣਦੇ ਵੀ ਆਖਿਰਕਾਰ ਕਿਸ ਤਰੀਕੇ ਦੇ ਨਾਲ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਬਾਈ ਜੀ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ। ਸੋ ਸਾਰੀ ਹੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ ਜੀ, ਜਲੰਧਰ ਤੋਂ ਬੀਤੀ ਰਾਤ ਜਿਹੜੀ ਘਟਨਾ ਸਾਹਮਣੇ ਆਉਂਦੀ ਹੈ, ਤੁਸੀਂ ਇੱਕ ਘਰ ਦੇ ਵਿੱਚ ਗਏ, ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਹ ਪਾਵਨ ਪਵਿੱਤਰ ਸਰੂਪ ਪਿਆ ਹੋਇਆ ਸੀ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਸਰੂਪ ਸ਼ੋਭਿਤ ਕੀਤਾ ਹੋਇਆ ਸੀਗਾ। ਕਿਹਨਾਂ ਹਾਲਾਤਾਂ ਦੇ ਵਿੱਚ ਮਹਾਰਾਜ ਦਾ ਸਰੂਪ ਸੀ ਜੀ?
ਸੋ ਸਾਨੂੰ ਜਿਸ ਸਮੇਂ ਪਤਾ ਲੱਗਾ, ਅਸੀਂ ਨਾ ਆਪਣੀ ਨਾ ਕਿਸੇ ਮਤਲਬ ਕਿ ਯਾਰਾਂ ਦੋਸਤਾਂ ਵਿੱਚ ਨਾ ਕੋਈ ਕੰਮ ਗਏ ਸੀਗੇ ਹਵੇਲੀ ਦੇ ਕੋਲ, ਤੇ ਸਾਨੂੰ ਜਦੋਂ ਫੋਨ ਆਉਂਦਾ ਆ ਕਿ ਇੱਥੇ ਮਹਾਰਾਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪਿਆ ਆ। ਸੋ ਬੜੇ ਹੀ ਦਿਨਾਂ ਤੋਂ ਉਹ ਉਸ ਨੂੰ ਅਲਮਾਰੀ ਵਿੱਚ ਰੱਖਿਆ ਹੋਇਆ ਆ ਇਹਨਾਂ ਨੇ, ਇਹਨਾਂ ਲੋਕਾਂ ਨੇ। ਤੇ ਅਸੀਂ ਫਿਰ ਕੀ ਕੀਤਾ ਸੀ, ਆਪਣੀ ਉੱਥੋਂ ਗੱਡੀ ਸਟਾਰਟ ਕੀਤੀ, ਸਿੱਧਾ ਹੀ ਬਾਵਾ ਖੇਲ ਅੱਡੇ ਦੇ ਉੱਪਰ ਆ ਕੇ, ਜਿੱਥੇ ਗੁਰੂ ਰਾਮਦਾਸ ਮੈਡੀਕਲ ਆ, ਉਹਦੇ ਨਾਲ ਹੀ ਘਰ ਆ ਉਹ। ਉਸ ਘਰ ਦੇ ਵਿੱਚ ਆ ਕੇ ਅਸੀਂ ਜਿਸ ਸਮੇਂ ਬੂਹਾ ਖੜਕਾਉਂਦੇ ਆ ਤੇ ਬੂਹਾ ਕੋਈ ਜਵਾਬ ਨਹੀਂ ਦਿੰਦਾ। ਸੋ ਅਸੀਂ ਅੱਧਾ ਘੰਟਾ ਜਾਂ 20 ਕੁ ਮਿੰਟ, ਅੱਧਾ ਘੰਟੇ ਜਾਂ 20 ਮਿੰਟ ਇੰਨਾ ਹੀ ਲਾ ਲਓ, ਇੰਨਾ ਸਮਾਂ ਹੀ ਬੂਹਾ ਖੜਕਾਉਂਦੇ ਰਹੇ, ਖੜਕਾਉਂਦੇ ਰਹੇ, ਬੈਲਾਂ ਮਾਰੀਆਂ। ਉਹ ਲੋਕ ਬਾਰੀ ਚੋਂ ਦੇਖਦੇ ਰਹੇ। ਸਾਨੂੰ ਤਾਂ ਪਤਾ ਲੱਗ ਗਿਆ ਕਿ ਬਾਰੀ ਚੋਂ ਦੇਖਦੇ ਪਏ ਨੇ। ਅਸੀਂ ਬੂਹਾ ਖੜਕਾ ਖੜਕਾ ਕੇ ਅੱਕ ਗਏ, ਉਹਨਾਂ ਨੇ ਬੂਹਾ ਨਹੀਂ ਖੋਲ੍ਹਿਆ। ਅੱਛਾ, ਫਿਰ ਇਹ ਬਾਹਰ ਬਲਕਿ ਬੂਹੇ ਦੇ ਕੋਲ ਆਏ, ਬੂਹੇ ਦੇ ਕੋਲ ਆ ਕੇ ਕਹਿਣ ਲੱਗੇ ਕਿ ਤੁਸੀਂ ਭੱਜ ਜਾਓ ਇੱਥੋਂ, ਤੁਸੀਂ ਇੱਥੇ ਕੀ ਕਰਨ ਆਏ ਜੇ? ਮੈਂ ਕਿਹਾ ਜੀ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਦੀ ਬੇਅਦਬੀ ਹੋਈ ਆ, ਤੁਸੀਂ ਇੰਨੇ ਦਿਨਾਂ ਤੋਂ 14 ਤਰੀਕ ਤੋਂ ਲੈ ਕੇ ਅੱਜ ਤੱਕ, ਕੱਲ 10 ਤਰੀਕ ਸੀਗੀ, ਕੱਲ 10 ਤਰੀਕ ਸੀ, ਅੱਜ 11 ਆ, ਸੋ 10 ਤਰੀਕ ਦੀ ਗੱਲ ਆ ਇਹ, ਸ਼ਾਮ ਦੀ, ਰਾਤ ਦੀ। ਤੇ ਸਾਨੂੰ ਪਤਾ ਲੱਗਾ ਆ ਤੁਸੀਂ ਅਲਮਾਰੀ ਵਿੱਚ ਰੱਖਿਆ ਆ, ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕਰ ਰਹੇ, ਗੁਰੂ ਸਾਹਿਬ ਨੂੰ ਪ੍ਰਕਾਸ਼ ਕਿਉਂ ਨਹੀਂ ਕਰ ਰਹੇ ਤੁਸੀਂ? ਕਹਿੰਦੇ ਜੀ ਸਾਡੀ ਕਮੇਟੀ ਨਾਲ ਗੱਲ ਹੋ ਗਈ ਆ, ਅਸੀਂ ਸਵੇਰੇ ਗੁਰੂ ਘਰ ਛੱਡ ਆਵਾਂਗੇ ਗੁਰੂ ਸਾਹਿਬ। ਮੈਂ ਕਿਹਾ ਸਵੇਰੇ ਨਹੀਂ ਛੱਡ ਆਓਗੇ, ਸਾਨੂੰ ਗੁਰੂ ਪਿਆਰਾ ਜੇ, ਕਿਉਂ ਗੁਰੂ ਜਿੰਦ ਜਾਨ ਆ, ਜੋ ਗੁਰੂ ਨੇ ਜਿਹੜਾ ਮਾਰਗ ਦਿੱਤਾ, ਗੁਰੂ ਨੇ ਸਿੱਖੀ ਬਖਸ਼ੀ ਆ, ਤੇ ਉਹ ਗੁਰੂ ਦੇ ਲਈ ਅਸੀਂ ਪਹਿਰੇਦਾਰ ਆ ਪੂਰੇ। ਸੋ ਸਾਨੂੰ ਜਦੋਂ ਪਤਾ ਲੱਗਾ ਗੁਰੂ ਦੀ ਬੇਅਦਬੀ ਹੋ ਰਹੀ ਹੈ, ਸੋ ਨਹੀਂ ਉਹਨਾਂ ਨਾਲ ਬੇਨਤੀ ਕੀਤੀ, ਭੈਣ ਮੇਰੀਏ, ਵੱਡੀਏ ਭੈਣੇ, ਛੋਟੀਏ ਭੈਣੇ, ਮੇਰੀ ਭੈਣ ਬਣ ਕੇ ਉਹ ਦੋ ਜਣੀਆਂ ਬਾਹਰ ਆਈਆਂ ਜਨਾਨੀਆਂ, ਸੋ ਉਹਨਾਂ ਤੇ ਸਿਰ ਦੇ ਵਾਲ ਕੱਟੇ, ਉਹਨਾਂ ਦੇ ਆਈਬ੍ਰੋ ਕੀਤੇ ਹੋਏ, ਉੱਤੋਂ ਸਿਰ ਤੇ ਕੱਪੜਾ ਕੋਈ ਨਹੀਂ, ਕੋਈ ਕੱਪੜਾ ਨਹੀਂ, ਨੰਗੇ ਸਿਰ ਬਾਹਰ ਆਈਆਂ ਤੇ ਆ ਕੇ ਕਹਿਣ ਲੱਗਿਆ। ਮੈਂ ਕਿਹਾ ਜੀ ਤੁਸੀਂ ਬੂਹਾ ਖੋਲੋ। ਆਈ ਕਹਿੰਦੇ ਸਾਡੇ ਘਰ ਵਿੱਚ ਸਾਡੇ ਘਰ ਵਾਲੇ ਅੰਦਰ ਨਹੀਂ ਹੈਗੇ, ਸਾਡੇ ਘਰ ਵਾਲਾ ਹੈ ਨਹੀਂ ਗਾ ਘਰੇ, ਉਹ ਕਿਤੇ ਗਏ ਹੋਏ ਆ ਤੇ ਤੁਸੀਂ ਅੰਦਰ ਨਹੀਂ ਆ ਸਕਦੇ। ਮੈਂ ਕਿਹਾ ਭੈਣ ਮੇਰੀ, ਮੈਂ ਅੰਦਰ ਨਹੀਂ ਆਉਂਦਾ, ਮੈਂ ਮਾਵਾਂ ਬੁਲਾ ਲੈਣਾ, ਆਪਣੀਆਂ ਭੈਣਾਂ ਬੁਲਾ ਲੈਣਾ, ਉਹਨਾਂ ਨੂੰ ਭੇਜ ਦਿਓ ਤੁਸੀਂ ਅੰਦਰ, ਜਨਾਨੀਆਂ ਨੂੰ ਜਨਾਨੀਆਂ ਮਿਲਣ, ਅਸੀਂ ਨਹੀਂ ਆਉਂਦੇ। ਸੋ ਉਹ ਕਹਿੰਦੇ ਜੀ ਨਹੀਂ ਜੀ ਨਹੀਂ, ਤੁਸੀਂ ਭੱਜ ਜਾਓ ਇੱਥੋਂ, ਸਵੇਰੇ ਆਇਓ। ਮੈਂ ਕਿਹਾ ਇਹ ਗੱਲ ਤਾਂ ਅਸੀਂ ਲੋਹੜੀ ਥੋੜ੍ਹਾ ਮੰਗਣ ਆਏ ਆ ਤੇਰੇ ਕੋਲ, ਇਹੋ ਜਿਹੀ ਗੱਲ ਤਾਂ ਨਹੀਂ ਨਾ ਬਣੀ ਕੋਈ। ਫਿਰ ਕੀ ਬਣਿਆ, ਅਸੀਂ ਉਸ ਟਾਈਮ ਦੇ ਵਿੱਚ ਪੁਲਿਸ ਨੂੰ ਫੋਨ ਕੀਤਾ 112 ਨੰਬਰ 'ਤੇ ਵੀਰ ਨੇ। ਸੋ ਇਹ ਵੀਰ ਨੇ ਜਦੋਂ ਫੋਨ ਕੀਤਾ 112 ਨੰਬਰ 'ਤੇ, ਉਹਨਾਂ ਦਾ ਬੋਲਣ ਦਾ ਲਹਿਜਾ ਪਤਾ ਕੀ ਸੀਗਾ? ਤੁਸੀਂ ਕੀ ਕਰਨ ਗਏ ਉਹਨਾਂ ਦੇ ਘਰੇ, ਕਿਉਂ ਗਏ, ਕਾਹਦੀ ਗੱਲੋਂ ਗਏ? ਤੇ ਇਹ ਗੱਲ ਵੀ ਨਹੀਂ ਬਣੀ ਫਿਰ। ਕਿਉਂ ਹੀ ਪੁਲਿਸ ਦਾ ਕੰਮ ਆ ਸੋ ਪੰਜਾਬ ਦੀ ਰੱਖਿਆ ਕਰਨੀ, ਪੰਜਾਬ ਦੇ ਵਿੱਚ ਜਿਹੜੇ ਵਿਵਾਦ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਹੋ ਰਹੀਆਂ ਨੇ, ਸੋ ਮੌਕੇ ਤੇ ਆ ਕੇ ਦੋਸ਼ੀ ਨੂੰ ਫੜਨਾ। ਸੋ ਇਹਨਾਂ ਨੇ ਕੀ ਕੀਤਾ, ਉਤੋਂ ਗਲਤ ਲਹਿਜੇ ਨਾਲ ਗੱਲ ਕੀਤੀ। ਅਸੀਂ ਕਿਹਾ ਚਲੋ ਠੀਕ ਆ ਫਿਰ, ਕੋਈ ਨਹੀਂ, ਮਾਰੇ ਭਲੀ ਕਰੇ। ਸੋ ਅਸੀਂ ਫਿਰ ਕੀ ਕੀਤਾ ਸੀ ਨਾ, ਫਿਰ ਧਰਨਾ ਲਾ ਦਿੱਤਾ ਉਸ ਟਾਈਮ ਦੇ ਵਿੱਚ, ਉੱਥੇ ਰੋਡ ਜਾਮ ਕਰ ਦਿੱਤਾ ਪੂਰਾ ਹੀ, ਬਾਵਾ ਖੇਲ ਬਾਹਰ ਹੀ ਲਾਤਾ, ਰੋਡ ਪੂਰਾ ਜਾਮ ਕਰ ਦਿੱਤਾ।
ਬਾਹਰ ਹੀ ਧਰਨਾ ਲਾਤਾ,
ਸੋ ਸਰਕਾਰੀ ਬੱਸਾਂ ਆਈਆਂ। ਸੋ ਇਹ ਕਹਿੰਦੇ ਜਾਣ ਦਿਓ, ਜਾਣ ਦਿਓ। ਮੈਂ ਕਿਹਾ ਨਹੀਂ, ਜਾਂ ਤੇ ਲਾਸ਼ਾਂ ਜਾਣਗੀਆਂ ਤੇ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਨਿੱਜੀ ਸਥਾਨਾਂ ਤੇ ਜਾਣਗੇ, ਫੇਰ ਜਾਣ ਦਿਆਂਗੇ। ਇੱਥੋਂ ਅਸੀਂ ਕਿਉਂ ਅਰਦਾਸ ਕਰਕੇ ਤੁਰੇ ਸੀਗੇ, ਸਤਿਗੁਰੂ ਜੀਆਂ ਨੇ ਆਪੀ ਕਿਰਪਾ ਕੀਤੀ ਉਸ ਸਮੇਂ ਵਿੱਚ। ਫਿਰ ਵਾਹਵਾ ਹੀ ਮੁੰਡੇ ਆ ਗਏ, ਵਾਹਵਾ ਹੀ ਫੌਜਾਂ ਆ ਗਈਆਂ, ਵਾਹਵਾ ਹੀ ਸਿੰਘ ਜੁੜਦੇ ਗਏ, ਸਹਿਜਧਾਰੀ ਵੀ ਸਿੱਖ ਆਏ, ਸਹਿਜਧਾਰੀ ਸਿੱਖ। ਸੋ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਨਾ ਸਹਿਜਧਾਰੀ ਸਿੱਖ ਹੁੰਦੇ ਆ ਜਿਹੜੇ, ਉਹ ਵੀ ਆਏ। ਸੋ ਉਹਨਾਂ ਨੇ ਆਪਣੇ ਸਿਰਾਂ ਤੇ ਰੁਮਾਲ ਬੰਨੇ, ਉਹਨਾਂ ਦੇ ਅੰਦਰ ਵੀ ਦਰਦ ਸੀਗਾ। ਸੋ ਫੌਜਾਂ ਵੀ ਉਤਰੀਆਂ, ਨਿਹੰਗ ਸਿੰਘ ਫੌਜਾਂ, ਦਲਾਂ ਪੰਥਾਂ ਚੋਂ ਮਹਾਂਪੁਰਖਾਂ ਨੂੰ ਫੋਨ ਗਿਆ ਤੇ ਮਹਾਂਪੁਰਖ ਕਹਿੰਦੇ ਕੋਈ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਆਪ ਜੀ ਦੇਖੋ ਕੀ ਪਹਿਰਾ ਬਣਦਾ। ਸੋ ਸਤਿਗੁਰੂ ਦੀ ਕਿਰਪਾ ਦੇ ਨਾਲ ਫਿਰ ਪੁਲਿਸ ਆਈ। ਪੁਲਿਸ ਨੇ ਆ ਕੇ ਕਿਹਾ ਅਸੀਂ ਕਰਦੇ ਹਾਂ ਜੀ ਕਾਰਵਾਈ ਕਰਦੇ ਹਾਂ। ਉਸ ਸਮੇਂ ਫਿਰ ਕੋਈ ਨਹੀਂ ਉੱਤੇ ਉਤਰਿਆ। ਪੁਲਿਸ ਵੀ ਘੱਟੋ ਘੱਟ 2 ਘੰਟਿਆਂ ਬਾਅਦ ਆਈ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਮਾਹੌਲ ਵਾਹਵਾ ਹੀ ਖਰਾਬ ਹੋ ਗਿਆ। ਜਦੋਂ ਵਾਹਵਾ ਮਾਹੌਲ ਖਰਾਬ ਹੋਇਆ ਫਿਰ ਪੁਲਿਸ ਉੱਤੇ ਉਤਰੀ। ਜਦੋਂ ਪੁਲਿਸ ਆਈ, ਪੁਲਿਸ ਨੇ ਆ ਕੇ ਸਾਨੂੰ ਦੱਸਿਆ। ਤੇ ਜਦੋਂ ਪੁਲਿਸ ਦਾ ਮੇਨ ਮੁੰਸ਼ੀ ਆਇਆ ਨਾ, ਮੁੰਸ਼ੀ, ਉਹ ਆ ਕੇ ਨਾ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ, ਸਾਰੀ ਸੰਗਤ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ। ਅਸੀਂ ਕਿਹਾ ਵੀ ਭਾਈ ਇਹ ਲੈਦੇ ਨਾਲ ਗੱਲ ਨਹੀਂ ਕਰਨੀ, ਇਹ ਗੁਰੂ ਦੀ ਸੰਗਤ ਆ, ਕੋਈ ਆਮ ਲੋਕ ਨਹੀਂ, ਗਾਜਰਾਂ ਮੂਲੀਆਂ ਨਹੀਂ ਕਿਹੜਾ ਤੂੰ ਆ ਕੇ ਤੂੰ ਸਾਡੇ ਤੇ ਜਾਂ ਕੁਝ ਕਰ ਦਵੇਂ, ਇਹ ਉਹ ਲੋਕ ਨਹੀਂ ਗੇ। ਫਿਰ ਮੁੰਸ਼ੀ ਨਾਲ ਗੱਲ ਕੀਤੀ, ਮੁੰਸ਼ੀ ਕਹਿੰਦਾ ਆਪਣੇ ਬਿਆਨ ਦਰਜ ਕਰਾਓ। ਮੈਂ ਕਿਹਾ ਯਾਰ ਬਿਆਨ ਤੇ ਬੰਦੇ ਦੇ ਦਰਜ ਕੀਤੇ ਜਾਂਦੇ ਆ, ਬਿਆਨ ਤੇ ਬੰਦਿਆਂ ਦੀ ਲੜਾਈ ਹੋਵੇ ਫੇਰ ਦਰਜ ਹੁੰਦੇ ਹੀ, ਗੁਰੂ ਸਾਹਿਬ ਦੀ ਬੇਅਦਬੀ ਹੋਵੇ ਤੂੰ ਕਵੇਂ ਬਿਆਨ ਦਰਜ ਕਰਾਓ ਬਈ। ਤੂੰ ਮੌਕੇ ਤੇ ਆਇਆ ਆ, ਮੌਕੇ ਤੇ ਤੇਰੀ ਡਿਊਟੀ ਆ, ਤੂੰ ਮੌਕੇ ਤੇ ਆ ਕੇ ਉਹ ਦੋਸ਼ੀਆਂ ਨੂੰ ਕਹਿ ਆ ਕੇ ਕਿ ਗੁਰੂ ਸਾਹਿਬ ਦਾ ਸਰੂਪ ਆ। ਅਸਲ ਵਿੱਚ ਨਾ ਸਿੱਖੀ ਸਿੱਖ ਸਿੱਖ ਆਪਾਂ ਇਹ ਵੀ ਕਹਿੰਦੇ, ਮੈਨੂੰ ਆ ਕੇ ਕਹਿੰਦਾ ਬਈ ਤੂੰ ਜ਼ਿਆਦਾ ਸਿੱਖ ਆ, ਇਹ ਮੁੰਸ਼ੀ ਕਹਿੰਦਾ ਆ ਕੇ, ਤੂੰ ਬਾਹਲਾ ਸਿੱਖ ਬਣਿਆ, ਤੂੰ ਬਾਹਲਾ ਇਹ ਆ। ਮੈਂ ਕਿਹਾ ਇਹ ਲੈ ਦੇ ਨਾਲ ਗੱਲ ਹੀ ਕਰਨੀ, ਇਹ ਸਤਿਗੁਰੂ ਜਾਣਦੇ ਆ ਕੌਣ ਕਿੰਨਾ ਕੁ ਸਿੱਖ ਆ, ਕੌਣ ਕਿੰਨੀ ਕੁ ਬਾਣੀ ਪੜ੍ਹਦਾ, ਸਤਿਗੁਰੂ ਜਾਣਦੇ ਆ। ਤੇ ਸਤਿਗੁਰੂ ਹੀ ਪੜ੍ਹਾਉਣ ਜੋਗੇ ਹੀ। ਤੇ ਸਤਿਗੁਰੂ ਜੀ ਨੇ ਜੋ ਅਰਦਾਸ ਕੀਤੀ ਆਪਾਂ, ਤੇ ਸਤਿਗੁਰੂ ਜੀ ਨੇ ਮੋਰਚਾ ਵੀ ਫਤਿਹ ਕਰਾਇਆ, ਸਤਿਗੁਰੂ ਦੀ ਬੜੀ ਕਿਰਪਾ ਰਹਿਮਤ ਬਰਖੀ। ਤੇ ਫਿਰ ਕੀ ਹੋਇਆ, ਉਹਨਾਂ ਨੇ ਫੇਰ ਵੀ ਨਹੀਂ ਬੂਹਾ ਖੋਲ੍ਹਿਆ, ਬੂਹਾ ਫੇਰ ਵੀ ਨਹੀਂ ਖੋਲ੍ਹਿਆ। ਜਦੋਂ ਪਤਾ ਲੱਗ ਗਿਆ ਇੰਨੀਆਂ ਸੰਗਤਾਂ ਆ ਗਈਆਂ, ਇੰਨੇ ਸਹਿਜਧਾਰੀ ਸਿੱਖ ਆ ਗਏ, ਬੜੀਆਂ ਫੌਜਾਂ ਆ ਗਈਆਂ, ਫੇਰ ਵੀ ਨਹੀਂ ਬੂਹਾ ਖੋਲ੍ਹਿਆ। ਇੰਨੇ ਕੁ ਉਹਨਾਂ ਨੇ ਧੌਣ ਦੇ ਵਿੱਚ ਕਿੱਲਾ ਉੱਤੋਂ ਗੱਲ ਕੀ ਬਣੀ, ਉਸ ਤੋਂ ਬਾਅਦ ਪੁਲਿਸ ਆਈ, ਪੁਲਿਸ ਦੇ ਮੇਨ ਅਧਿਕਾਰੀ ਆਏ, ਉਹਨਾਂ ਨੇ ਆ ਕੇ ਚਲੋ ਉਹਨਾਂ ਨਾਲ ਗੱਲ ਕੀਤੀ ਕਿ ਚਲੋ ਅਸੀਂ ਪੁਲਿਸ ਨਾਲ ਲੈ ਕੇ ਆਵਾਂਗੇ ਅੰਦਰ। ਚਲੋ ਪੁਲਿਸ ਨੇ ਕੀ ਕੀਤਾ, SHO ਸਾਹਿਬ ਆਏ, ਸਾਰੇ ਆਏ, ਉਹਨਾਂ ਨੇ ਨਾਲ ਹੋ ਕੇ ਮਹਾਰਾਜ ਦਾ ਸਰੂਪ ਜਦੋਂ ਅਸੀਂ ਅੰਦਰ ਗਏ, ਜੋ ਪੰਜ ਸਿੰਘ ਗਏ ਤੇ ਪੰਜ ਬੀਬੀਆਂ ਗਈਆਂ, ਪੰਜ ਬੀਬੀਆਂ ਵੀ ਗਈਆਂ ਨਾਲ, ਨਾਲ ਲੈ ਕੇ ਗਏ, ਆਪਣੀਆਂ ਮਾਵਾਂ ਲੈ ਕੇ ਗਏ, ਅਸੀਂ ਭੈਣਾਂ ਲੈ ਕੇ ਗਏ। ਚਲੋ ਉਹ ਨਾਲ ਹੋ ਕੇ ਗਏ, ਜਦੋਂ ਅੰਦਰ ਮਾਂ ਦਾ ਸਰੂਪ ਦੇਖਿਆ, ਮਾਂ ਦਾ ਸਰੂਪ ਉਹਨਾਂ ਨੇ ਟੇਢਾ ਰੱਖਿਆ। ਜਦੋਂ ਕਹਿੰਦੇ ਨਾ ਚੋਰ ਦੀ ਚੋਰੀ ਪਕੜਨੀ ਹੋਵੇ, ਉਹਨਾਂ ਨੇ ਕੀਤਾ, ਜਦੋਂ ਪਤਾ ਲੱਗ ਗਿਆ ਫੌਜਾਂ ਆ ਗਈਆਂ ਬਾਹਰ, ਫੌਜਾਂ ਬਾਹਰ ਉਤਰ ਆਈਆਂ, ਸਿੱਖ ਵਾਹਵਾ ਇਕੱਠੇ ਹੋ ਗਏ, ਉਹਨਾਂ ਨੇ ਫਟਾਫਟ ਕੀ ਕੀਤਾ, ਮਾਂ ਦਾ ਸਰੂਪ ਪ੍ਰਕਾਸ਼ ਕਰਤਾ। ਮਤਲਬ ਕਿ ਪ੍ਰਕਾਸ਼ ਨਹੀਂ ਕੀਤਾ, ਮਤਲਬ ਕਿ ਸੁਖਾਸਨ ਕਰਕੇ ਦਾ ਰੱਖ ਦਿੱਤਾ। ਤੇ ਉੱਤੋਂ ਮਤਲਬ ਕਿ ਜਦੋਂ ਹੀ ਮਾਂ ਦਾ ਸਰੂਪ ਮਤਲਬ ਕਿ ਸੁਖਾਸਨ ਸਾਹਿਬ ਖੋਲ੍ਹਿਆ, ਜਦੋਂ ਉਹਦਾ ਕੱਪੜਾ ਵਸਤਰ ਲਾਏ ਮਹਾਰਾਜ ਜੀਆਂ ਦੇ ਸੁਖਾਸਨ ਸਾਹਿਬ ਵਾਲੇ, ਤੇ ਮਾਂ ਦਾ ਸਰੂਪ ਨਾ ਮਤਲਬ ਕਿ ਤੁਹਾਨੂੰ ਮੈਨੂੰ ਕਹਿਣ 'ਚ ਵੀ ਥੋੜ੍ਹੀ ਹਰਜ ਹੋ ਰਹੀ ਆ ਕਿ ਮੈਂ ਆਪਣੇ ਮੂੰਹੋਂ ਹੀ ਨਹੀਂ ਬੋਲ ਸਕਦਾ, ਉਹਨਾਂ ਨੇ ਮਹਾਰਾਜ ਦਾ ਸਰੂਪ ਪੁੱਠਾ ਰੱਖ ਦਿੱਤਾ, ਪੁੱਠਾ,
ਮਤਲਬ ਕਾਹਲੀ ਕਾਹਲੀ ਚ ਸੁੱਖ ਆਸਣ ਸਾਹਿਬ
ਕਾਹਲੀ ਕਾਹਲੀ
ਕਾਲੀ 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 'ਚ ਕੀਤਾ।
ਕੀਤਾ,
ਜੋ ਉਹ ਅਲਮਾਰੀ 'ਚੋਂ ਕੱਢ ਕੇ ਉਹਨਾਂ ਨੇ ਫਟਾਫਟ ਸੁਖਾਸਨ ਕਰਕੇ ਵਧੀਆ ਕੱਪੜਾ ਚਾੜ੍ਹ ਕੇ ਇੱਦਾਂ ਰੱਖ ਦਿੱਤਾ ਕਿ ਇਹ ਬੜਾ ਸਤਿਕਾਰ ਕੀਤਾ। ਨਹੀਂ, ਜਦੋਂ ਅਸੀਂ ਗੁਰੂ ਸਾਹਿਬ ਨੂੰ ਜਦੋਂ ਖੋਲ੍ਹਿਆ ਸੰਗਤਾਂ ਨੇ ਨਾਲ, ਕਈ ਸੰਗਤਾਂ ਵੈਰਾਗ ਵੀ ਕਰਦੀਆਂ ਸੀਗੀਆਂ, ਤੇ ਜਦੋਂ ਖੋਲ੍ਹਿਆ ਪਹਿਲਾਂ ਅਰਦਾਸ ਕੀਤੀ ਗੁਰੂ ਸਾਹਿਬ ਅੱਗੇ ਜਾ ਕੇ, ਪਹਿਲਾਂ ਹੀ ਅਰਦਾਸ ਕਰਕੇ ਜਦੋਂ ਗੁਰੂ ਸਾਹਿਬ ਜੀ ਦਾ ਸਰੂਪ ਦੇਖਿਆ, ਤੇ ਜਦੋਂ ਮਤਲਬ ਕਿ ਜਿਹੜੇ ਸੁਖਾਸਨ ਵਾਲੇ ਵਸਤਰ ਸੀਗੇ ਉਹ ਦੇਖੇ, ਤੇ ਵਿੱਚ ਨਾ ਜਿਹੜੇ ਉਹ ਪਹਿਲੇ ਅੰਗ ਖੋਲ੍ਹਦੇ ਆ, ਪਹਿਲੇ ਅੰਗ ਜਿਹੜੇ ਜਿੰਨੇ ਵੀ ਆ, ਤੇ ਜਿਹੜੇ ਪਿਛਲੇ ਅੰਗ ਖੋਲ੍ਹਦੇ ਆ, ਉਹਨਾਂ ਵਿੱਚ ਮਿੱਟੀ ਨਾਲ ਭਰੇ, ਮਿੱਟੀ ਮਿੱਟੀ। ਮੇਰੇ ਮੂੰਹੋਂ ਵੀ ਮੈਂ ਲਫ਼ਜ਼ ਗੁਰੂ ਵਾਸਤੇ ਮੈਂ ਬੋਲ ਨਹੀਂ ਸਕਦਾ, ਕਿਉਂ ਗੁਰੂ ਸ਼ਰਮ ਆਉਂਦੀ ਆ, ਗੁਰੂ
ਦੱਸਣ ਲੱਗਿਆ ਵੀ ਸ਼ਰਮ ਆਉਂਦੀ ਸਾਨੂੰ।
ਆਹ ਦਿਖਾ ਜੈ ਸਿੰਘ
ਬੜਾ ਪ੍ਰਤੱਖੀ ਆ, ਉਹ ਲਾਵਾਂਗੇ, ਉਹ ਗੁਰੂ ਬਹੁਤ ਪ੍ਰਤੱਖ ਆ। ਕਿਉਂ ਗੁਰੂ ਨੂੰ ਜਦੋਂ ਅਸੀਂ ਮਨੋਂ ਚਾਹੀਏ ਨਾ ਦਿਲੋਂ, ਜਿਨ੍ਹਾਂ ਨੇ ਬੜਾ ਕੁਝ ਦਿੱਤਾ ਸਾਨੂੰ, ਜਿਨ੍ਹਾਂ ਨੇ ਸਾਨੂੰ ਦਾਲ ਰੋਟੀ ਦਿੱਤੀ, ਬਹੁਤ ਕੁਝ ਦਿੱਤਾ ਸਤਿਗੁਰੂ ਨੇ, ਤੇ ਜੇ ਉਹਨਾਂ ਬਾਰੇ ਇਹੋ ਜਿਹੇ ਲਫ਼ਜ਼ ਬੋਲੀਏ ਲੱਖ ਦੀ ਲਾਹਨਤ ਜੀ।
ਠੀਕ ਹੈ। ਤੇ ਬਾਈ ਜੀ ਹੋਰ ਨੇ। ਬਾਈ ਜੀ, ਜਦੋਂ ਇਹ ਮਹਾਰਾਜ ਦਾ ਪ੍ਰਕਾਸ਼ ਕਰਦੇ ਸੀ ਜਾਂ ਮਹਾਰਾਜ ਦਾ ਸੁੱਖ ਆਸਣ ਕਰਦੇ ਸੀ, ਗੈਰ ਸਿੱਖ ਉਹ ਸੇਵਾਵਾਂ ਕਰਦੇ ਸੀਗੇ ਜੀ?
ਜੀ।
ਜੀ, ਉਹਨਾਂ ਦੇ ਰੋਮ ਕੱਟੇ ਹੋਏ ਆ, ਰੋਮਾਂ ਦੀ ਬੇਅਦਬੀ ਕਰਦੇ ਆ ਉਹ। ਜਦੋਂ ਅਸੀਂ ਜਾ ਕੇ ਦੇਖਿਆ ਬੀਬੀਆਂ ਗੇਟ 'ਤੇ ਖੜੀਆਂ ਸੀਗੀਆਂ, ਉਹਨਾਂ ਦੇ ਰੋਮਾਂ ਦੀ ਬੇਅਦਬੀ ਕੀਤੀ ਹੋਈ ਆ, ਆਈਬ੍ਰੋ ਬਣਾਏ ਹੋਏ ਆ। ਉਹਨਾਂ ਨੇ ਕਹਿੰਦੇ ਪਾਠੀ ਸਿੰਘ ਰੱਖਿਆ ਸੀ ਪਹਿਲਾਂ ਜੀ, ਸੁਣਨ ਵਿੱਚ ਜੋ ਆ ਰਿਹਾ, ਤੇ ਪਾਠੀ ਸਿੰਘ ਹੁਣ ਨਹੀਂ ਆ ਰਿਹਾ ਸੀ ਕਾਫੀ ਲੰਮੇ ਸਮੇਂ ਤੋਂ।
ਤੇ ਉਹ ਕੋਈ ਪ੍ਰੋਬਲਮ ਹੋਊਗੀ ਆਪਸ ਵਿੱਚ ਉਹਨਾਂ ਦਾ ਪਰਿਵਾਰ ਦਾ ਹੋਊਗਾ ਕਿ ਪਾਠੀ ਸਿੰਘ ਨੂੰ ਜਵਾਬ ਦਿੱਤਾ ਜਾਂ ਕੀ ਕੀਤਾ ਜੀ, ਉਹਨਾਂ ਨੂੰ ਪਤਾ। ਜਦੋਂ ਅਸੀਂ ਗਏ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਅੰਦਰ ਗਏ, SHO ਸਾਹਿਬ, DSP ਸਾਹਿਬ ਨਾਲ ਗਏ, ਉਹਨਾਂ ਨੇ ਆਪਣੇ ਫੋਨ ਵਿੱਚ ਵੀਡੀਓ ਵੀ ਬਣਵਾਈ ਆ ਸਾਰੀ। ਜੋ ਜਾ ਕੇ ਦੇਖਿਆ ਜੀ, ਸਿੰਘ ਨੇ ਅਰਦਾਸ ਬੇਨਤੀ ਕਰਕੇ ਮਹਾਰਾਜ ਦਾ ਰੁਮਾਲਾ ਸਾਹਿਬ ਕੀਤਾ ਜੀ ਫੋਲਡ, ਤੇ ਮਹਾਰਾਜ ਸਰੂਪ ਹੀ ਪੁੱਠਾ ਪਿਆ ਜੀ। ਤੇ ਉਸੋਂ ਪਤਾ ਲੱਗਦਾ ਕਿ ਉਹਨਾਂ ਨੇ ਜਲਦ ਜਲਦ ਵਿੱਚ ਉੱਦਾਂ ਹੀ ਮਹਾਰਾਜ ਦੇ ਨਵੇਂ ਬਸਤਰ ਕੱਢੇ ਵਿਛਾ ਕੇ ਤੇ ਮਹਾਰਾਜ ਸਰੂਪ ਇੱਦਾਂ ਹੀ ਰੱਖਤਾ ਜੀ।
ਅੱਛਾ ਭਾਈ ਸਾਹਿਬ, ਤੁਹਾਨੂੰ ਲੋਕਾਂ ਨੇ ਕੀ ਸੂਚਨਾ ਦਿੱਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਕਿਹਨਾਂ ਹਾਲਾਤਾਂ ਦੇ ਵਿੱਚ ਉਸ ਘਰ ਦੇ ਵਿੱਚ ਪਏ ਨੇ?
ਜੀ ਉੱਥੇ ਨਾ ਦੁਪਹਿਰ ਨੂੰ ਨਾ ਬੀਬੀਆਂ ਗਈਆਂ ਸੀਗੀਆਂ ਮੁਹੱਲੇ ਦੀਆਂ। ਉਸ ਵੇਲੇ ਜਿਹੜਾ ਪਰਿਵਾਰ ਆ ਉਹ ਘਰ ਨਹੀਂ ਸੀਗਾ ਤੇ ਉੱਥੇ ਕੋਈ ਪ੍ਰਵਾਸੀ ਪਰਿਵਾਰ ਰਹਿੰਦਾ ਜੀ ਉਹਨਾਂ ਦੇ ਘਰ। ਤੇ ਬੀਬੀਆਂ ਗਈਆਂ ਤੇ ਬੀਬੀਆਂ ਨੇ ਜਾ ਕੇ ਪ੍ਰਵਾਸੀ ਭੈਣ ਜੀ ਨੂੰ ਪੁੱਛਿਆ ਕਿ ਕਹਿੰਦੇ ਕਿ ਇੱਥੇ ਮਹਾਰਾਜ ਸਰੂਪ ਪਿਆ ਜੀ, ਅਸੀਂ ਦਰਸ਼ਨ ਕਰਨੇ ਆ। ਉਹਨਾਂ ਜਾ ਕੇ ਜਦੋਂ ਦਰਸ਼ਨ ਕੀਤੇ, ਅਲਮਾਰੀ ਵਿੱਚ ਮਹਾਰਾਜ ਸਰੂਪ ਪਿਆ ਜੀ।
ਤੇ ਬਹੁਤ ਮੰਦਭਾਗੀ ਗੱਲ ਹੈ ਜੀ ਸਿੱਖ ਕੌਮ ਵਾਸਤੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਅਲਮਾਰੀ 'ਚ ਬੰਦ ਕਰਕੇ ਰੱਖਣੇ ਜੀ।
ਤੇ ਬਿਲਕੁਲ ਜੀ, ਅਲਮਾਰੀ ਵੀ 2x2 ਦੀ ਛੋਟੀ ਜਿਹੀ ਅਲਮਾਰੀ, ਤੇ ਘਰਾਂ ਵਿੱਚ ਆਪਣੇ ਬਸਤਰ ਰੱਖਣ ਵਾਸਤੇ ਅਲਮਾਰੀ ਅੱਜ ਕੱਲ੍ਹ ਕਿ ਵੱਡੇ ਵੱਡੇ ਦਰਵਾਜ਼ਿਆਂ ਵਾਲੀ ਬਣਦੀ ਪਈ ਆ, ਤੁਸੀਂ ਜਾਣਦੇ ਹੀ ਹੋ ਸਾਰਿਆਂ ਦੇ ਘਰ ਹੈ ਨਾ।
ਹੂੰ ਹੂੰ ਹੂੰ।
ਮਹਾਰਾਜ ਉਹਦੇ ਵਿੱਚ ਹੀ ਬਸਤਰ ਰੱਖੇ ਥੱਲੇ ਵਾਲੇ ਪਾਸੇ, ਉੱਪਰ ਹੀ ਮਹਾਰਾਜ ਸਰੂਪ ਰੱਖਿਆ ਹੋਇਆ ਜੀ।
ਅੱਛਾ, ਜਦੋਂ ਘਰ ਤੋਂ ਦੋ ਦੋ, ਤਿੰਨ ਤਿੰਨ ਦਿਨ ਬਾਹਰ ਰਹਿੰਦੇ ਸੀ, ਫਿਰ ਮਹਾਰਾਜ ਦੀ ਸੇਵਾ ਕੌਣ ਕਰਦਾ ਸੀ? ਮਹਾਰਾਜ ਦਾ ਪ੍ਰਕਾਸ਼ ਕੌਣ ਕਰਦਾ ਸੀ? ਮਹਾਰਾਜ ਦਾ ਸੁੱਖ ਆਸਣ ਸਾਹਿਬ ਕੌਣ ਕਰਦਾ ਸੀ ਜੀ?
ਜੀ ਉਹੀ ਤੁਹਾਨੂੰ ਬਘੇਲ ਸਿੰਘ ਹੋਣਾ ਜਿੱਦਾਂ ਦੱਸਿਆ ਕਿ 14 ਤਰੀਕ ਤੋਂ, ਤੇ ਪਾਠੀ ਸਿੰਘ ਨੇ ਸਾਨੂੰ ਦੱਸਿਆ ਕਿ 14 ਤਰੀਕ ਤੋਂ ਲੈ ਕੇ ਕੱਲ੍ਹ ਦੇ ਦਿਨ ਤੱਕ ਕਿ ਮਹਾਰਾਜ ਦਾ
ਹੂੰ ਹੂੰ
ਅਲਮਾਰੀ 'ਚ,
ਪ੍ਰਕਾਸ਼ ਹੀ ਨਹੀਂ ਹੋਇਆ ਸੀਗਾ ਜੀ, ਕਹਿੰਦੇ ਅਲਮਾਰੀ ਵਿੱਚ ਹੀ ਪਿਆ ਹੋਇਆ।
ਅਲਮਾਰੀ 'ਚ ਰੱਖਿਆ ਜੀ ਉਸ ਦਿਨ ਦਾ ਜੀ।
ਤੇ ਉੱਥੇ ਜਿਹੜੀ ਪ੍ਰਵਾਸੀ ਜਿਹੜੀ ਕੰਮ ਕਰਦੀ ਆ, ਹਰ ਇੱਕ ਨੂੰ ਪਤਾ ਕਿ ਆਪਣੇ ਧਰਮ ਦਾ ਕਿੱਦਾਂ ਸਤਿਕਾਰ ਕਰਨਾ।
ਹੂੰ।
ਤੇ ਸੋ ਉੱਥੇ ਉਹ ਜਿਹੜੀ ਪ੍ਰਵਾਸੀ ਕੰਮ ਕਰਦੀ ਪਈ ਸੀ, ਉਹ ਝਾੜੂ ਵੀ ਜੋੜੇ ਪਾ ਕੇ ਲਾਉਂਦੀ ਪਈ ਸੀ ਅੰਦਰ ਉਸ ਕਮਰੇ ਵਿੱਚ, ਮਹਾਰਾਜ ਵਾਲੇ ਕਮਰੇ 'ਚ ਝਾੜੂ ਜੋੜੇ ਪਾ ਕੇ ਲਾਉਂਦੀ ਪਈ ਸੀਗੀ।
ਇਹ ਤਾਂ ਮਰਿਆਦਾ ਦੇ ਬਿਲਕੁਲ ਉਲਟ ਹੈ ਜੀ, ਸਿੱਖ ਧਰਮ ਦੀ ਮਰਿਆਦਾ ਦੇ ਬਹੁਤ ਉਲਟ ਹੈ ਜੀ ਇਹ ਗੱਲਾਂ।
ਤੇ ਸੋ ਮਰਿਆਦਾ ਭੰਗ ਜੀ। ਜੀ ਬਿਲਕੁਲ, ਬਿਲਕੁਲ ਹੀ ਉਲਟ ਹੈ ਜੀ। ਆਪਾਂ ਜੋੜੇ ਕਿੱਥੇ ਦਰਬਾਰਾਂ ਤੋਂ, ਕਿੱਥੇ ਚਰਨ ਗੰਗਾ ਬਣੀ ਹੁੰਦੀ ਆ ਜੀ, ਆ ਪੈਰ ਧੋਣ ਵਾਸਤੇ ਚਰਨ ਗੰਗਾ ਬਣੀ ਆ, ਤੇ ਉਸ ਤੋਂ ਬਾਅਦ ਕਿੱਥੇ ਜਾ ਕੇ ਜੀ ਆਪਣਾ ਮਹਾਰਾਜ ਸਰੂਪ। ਆਪਾਂ ਤੇ ਜੋੜੇ ਕਿੱਥੇ ਲਾਈਦੇ ਗੁਰੂ ਘਰਾਂ ਵਿੱਚ, ਦਰਸ਼ਨ ਕਰਦੇ ਹੀ ਹੋ।
ਹੂੰ।
ਜੋੜੇ ਤਾਂ ਆਪਣੇ ਬਹੁਤ ਦੂਰ ਹੁੰਦੇ ਆ, ਕੋਸੋਂ ਦੂਰ ਹੁੰਦੇ ਆ, ਤੇ ਜਰਾਬਾਂ ਪਾ ਕੇ ਨਹੀਂ ਅੰਦਰ ਜਾਣ ਦੀ ਤਾਂ ਮਹਾਰਾਜ ਦਰਬਾਰ ਵਿੱਚ।
ਅੱਛਾ, ਤੁਹਾਨੂੰ ਹੋਰ ਵੀ ਸੂਚਨਾਵਾਂ ਆ ਰਹੀਆਂ ਨੇ ਕਿ ਜਲੰਧਰ ਜ਼ਿਲ੍ਹੇ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਇਹਨਾਂ ਹਾਲਾਤਾਂ 'ਚ ਪਏ ਪਏ ਹੋਏ ਨੇ ਜੀ?
ਜੀ ਬਿਲਕੁਲ ਆ ਰਹੀ ਆ ਜੀ। ਅਸੀਂ ਜਿੱਦਾਂ ਜਿੱਦਾਂ ਪਤਾ ਲੱਗੂਗਾ ਸਾਨੂੰ, ਅਸੀਂ ਉੱਦਾਂ ਉੱਦਾਂ ਜਾ ਕੇ ਸਾਰੀਆਂ ਫੌਜਾਂ ਮਿਲ ਕੇ ਮਹਾਰਾਜ ਦਾ ਓਟ ਆਸਰਾ ਲੈ ਕੇ ਅਰਦਾਸ ਬੇਨਤੀ ਕਰਕੇ ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਕਿ ਅਸੀਂ ਇਹਨਾਂ ਦਾ ਸਾਥ ਨਾ ਦਈਏ, ਜੋ ਇਹ ਬੇਅਦਬੀਆਂ ਕਰ ਰਹੇ ਨੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਉੱਤੇ ਇੱਕ ਵਾਰੀ ਸਖਤ ਕਦਮ ਚੱਕਿਆ ਜਾਵੇ। ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦੇ, ਤੁਹਾਡੇ ਕੋਲ ਸਾਰਾ ਰਿਕਾਰਡ ਪਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿੱਥੋਂ ਦੇ, ਕਿਹਦੇ ਘਰਾਂ ਵਿੱਚ ਕਿੱਥੇ ਗਏ, ਸਾਡੇ ਕੋਲ ਸਾਰੇ ਰਜਿਸਟਰ ਲੱਗੇ ਆ, ਸੋ ਸਾਰੇ ਇਹ ਰਿਕਾਰਡ ਦੇ ਕੇ ਕਿ ਆਪਣੀ ਟੀਮ ਬਣਾਉਣ ਕਿ ਘਰ ਘਰ ਜਾ ਕੇ ਉਹ ਚੈੱਕ ਕੀਤੇ ਜਾਣ ਕਿਤੇ ਮਹਾਰਾਜ ਦੇ ਉੱਥੇ ਸਤਿਕਾਰ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਅੱਛਾ ਭਾਈ ਸਾਹਿਬ, ਜਿਹੜੇ ਕਾਰਜ ਤੁਸੀਂ ਕਰ ਰਹੇ ਹੋ, ਇਹ ਕਾਰਜ ਤਾਂ ਕਰਨ ਵਾਲੇ ਸ਼੍ਰੋਮਣੀ ਕਮੇਟੀ ਦੇ, SGPC ਦੇ ਕਾਰਜ ਕਰਨ ਵਾਲੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮ ਕਰਨ ਵਾਲੇ ਆ। ਤੁਸੀਂ ਆਪ ਮੁਹਾਰੇ ਅੱਗੇ ਹੋ ਕੇ ਕਿਉਂ ਲੱਗੇ ਹੋ? ਇਹ ਕੰਮ ਤਾਂ SGPC ਦੇ ਕਰਨ ਵਾਲੇ ਆ ਜੀ।
ਚਲੋ ਇਹ ਉਹ ਵੀ ਗੁਰੂ ਸਾਹਿਬ ਦੇ ਸਿੰਘ ਹੀ ਆ, ਅਸੀਂ ਵੀ ਗੁਰੂ ਸਾਹਿਬ ਦੇ ਸਿੰਘ ਹੀ ਆ। ਮਹਾਰਾਜ ਨੇ ਜਿਹਦੇ ਝੋਲੀ ਵਿੱਚ ਜਿਹਦੀ ਜਿੱਦਾਂ ਜਿੱਦਾਂ ਸੇਵਾ ਪਾਈ ਆ, ਉਸ ਤਰ੍ਹਾਂ ਮਹਾਰਾਜ ਨੇ ਸੇਵਾ ਲਈ ਜਾਣੀ ਹੈ ਜੀ। ਤੇ ਸੋ ਇੱਕ ਜ਼ਰੂਰੀ ਬੇਨਤੀ, ਜਿਨ੍ਹਾਂ ਦੇ ਘਰਾਂ ਵਿੱਚ ਹੁਣ ਉਹਨਾਂ ਦੇ ਘਰ ਜਿਹਦੇ ਅੱਗੇ ਉੱਪਰ ਚੰਦੋਆ ਸਾਹਿਬ ਵੀ ਨਹੀਂ ਸੀਗਾ ਜੀ ਮਹਾਰਾਜ ਦੇ ਉੱਤੇ। ਚੰਦੋਆ ਸਾਹਿਬ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਚੰਦੋਆ ਸਾਹਿਬ ਵੀ ਨਹੀਂ ਸੀਗਾ ਮਹਾਰਾਜ ਦੇ ਉੱਤੇ।
ਅੱਛਾ, ਪੂਰੀ ਮਰਿਆਦਾ ਨਹੀਂ ਕਾਇਮ ਸੀਗੀ, ਹੈ ਨਾ ਜੀ? ਮਰਿਆਦਾ ਬਿਲਕੁਲ ਨਹੀਂ ਕਾਇਮ ਸੀਗੀ।
ਮਰਿਆਦੇ ਦੇ ਇੱਕ ਪੱਖੋਂ ਵੀ ਨਹੀਂ ਕਾਇਮ ਸੀ। ਕਮਰਾ ਤੁਸੀਂ ਐਡਾ ਮਹਿਲ ਘਰ ਦਾ ਬਣਿਆ ਹੋਵੇ ਤੇ ਘਰ ਤੁਸੀਂ ਮੇਰੇ ਹਿਸਾਬ ਨਾਲ ਜੀ ਜਦੋਂ ਦਰਸ਼ਨ ਘਰ ਦੇ ਦਰਸ਼ਨ ਕੀਤੇ, 25-30 ਮਰਲਿਆਂ ਵਿੱਚ ਘਰ ਸੀਗਾ ਜੀ ਉਹ।
ਤੇ ਬਾਬਾ ਕਰੋੜਾਂ ਵਾਲੇ ਸੀਗੇ।
ਉਹ ਘਰ ਦੇ ਦਰਸ਼ਨ ਕਰਕੇ ਤਾਂ ਜਦੋਂ ਆਪਾਂ ਘਰ ਦੇਖਿਆ ਜੀ, ਉਹਦੇ ਵਿੱਚ ਜਿਹੜੇ ਆਪਾਂ ਜਿੰਨਾ ਕਿ ਆਪਣਾ ਸਟੋਰ ਰੂਮ ਹੁੰਦਾ, ਸਟੋਰ ਰੂਮ ਨਾਲੋਂ ਵੀ ਛੋਟਾ ਰੂਮ ਸੀਗਾ। ਉਹਦੇ ਵਿੱਚ ਅੰਦਰ ਅਸੀਂ ਜਦੋਂ ਗਏ ਤਾਂ ਤਿੰਨ ਜਾਣੇ ਬਸ ਖੜੇ ਹੁੰਦੇ ਹੋਏ, ਜਿਹਦੇ ਮਹਾਰਾਜ ਪ੍ਰਕਾਸ਼ ਕੀਤੇ, ਤਿੰਨ ਜਾਣੇ ਖੜੇ ਹੁੰਦੇ ਸੀਗੇ ਉੱਥੇ ਜੀ ਬਸ।
ਜਿਸ ਸਮੇਂ ਮਹਾਰਾਜ ਦਾ ਸਰੂਪ ਨੂੰ ਅਸੀਂ ਆਗੇ ਜਾ ਕੇ ਦਰਸ਼ਨ ਕੀਤੇ ਨਾ, ਉਹ ਇਹੋ ਜਿਹੇ ਕਿਰਤਘਣ ਲੋਕ ਆ, ਇਹੋ ਜਿਹੇ ਕਿਰਤਘਣ। ਉਹ ਜਦੋਂ ਮਹਾਰਾਜ ਜੀ ਦੀ ਅਸੀਂ ਅਰਦਾਸ ਕੀਤੀ ਜਾ ਕੇ, ਜਦੋਂ ਅਸੀਂ ਮਹਾਰਾਜ ਦੇ ਬਸਤਰ ਦੇਖੇ ਜਾ ਕੇ, ਉਹ ਇਹੋ ਜਿਹੇ ਕਿਰਤਘਣ, ਉਹ ਨਾਲ ਨਹੀਂ ਖੜੇ, ਉਹ ਆਪਣੇ ਕਮਰੇ 'ਚ ਜਾ ਕੇ ਵੜੇ ਰਹੇ। ਕਿਉਂ ਯਾਰ, ਗੁਰੂ ਦੀਆਂ ਸੰਗਤਾਂ ਆਈਆਂ, ਅਸੀਂ ਕੋਈ ਬਦਮਾਸ਼ ਕੋਈ ਗੁੰਡੇ ਥੋੜ੍ਹੇ ਹੀ ਆ, ਅਸੀਂ ਵੀ ਗੁਰੂ ਦੇ ਸਿੰਘ ਆ। ਸਾਨੂੰ ਪਤਾ ਭੈਣਾਂ ਨਾਲ ਭੈਣਾਂ ਵਾਂਗੂ ਵਿਚਰੀਦਾ, ਭਰਾਵਾਂ ਨਾਲ ਭਰਾਵਾਂ ਵਾਂਗੂ ਵਿਚਰੀਦਾ, ਮਾਵਾਂ ਨਾਲ ਮਾਵਾਂ ਵਾਂਗੂ ਵਿਚਰੀਦਾ, ਕਿਉਂਕਿ ਸਾਰਿਆਂ ਦੀਆਂ ਮਾਵਾਂ ਭੈਣਾਂ ਸਾਂਝੀਆਂ ਆ। ਅਸੀਂ ਬੜੇ ਪ੍ਰੇਮ ਨਾਲ, ਬੜੇ ਲਹਿਜੇ ਨਾਲ ਗੱਲ ਕੀਤੀ। ਸੋ ਅਸੀਂ ਇਹੋ ਜਿਹਾ ਮਾਹੌਲ ਨਾ ਬਣ ਜਾਵੇ ਕੱਲ੍ਹ ਨੂੰ ਪੰਜਾਬ ਵਿੱਚ, ਜਿਸ ਸਮੇਂ ਜੰਮੂ ਦਾ ਮਾਹੌਲ ਬਣ ਗਿਆ। ਅਸੀਂ ਨਹੀਂ ਚਾਹੁੰਦੇ, ਕਿਉਂ ਜੇ ਪੰਜਾਬ ਦਾ ਮਾਹੌਲ ਖਰਾਬ ਹੋਇਆ, ਪ੍ਰਸ਼ਾਸਨ ਜ਼ਿੰਮੇਵਾਰ ਆ। ਜੇ ਇਹੋ ਜਿਹੀਆਂ ਬੇਅਦਬੀਆਂ ਘਰਾਂ ਘਰਾਂ ਵਿੱਚ ਨਾ ਰੁਕੀਆਂ ਤੇ ਅਸੀਂ ਚੇਤਾਵਨੀ ਕਰਦੇ ਹਾਂ ਤੇ ਘਰਾਂ ਵਿੱਚ ਵੜ ਕੇ ਅਸੀਂ ਉਹ ਮਹਾਰਾਜ ਸਰੂਪ ਤੇ ਅਸੀਂ ਲੈ ਕੇ ਜਾਵਾਂਗੇ ਨਿੱਜੀ ਸਥਾਨਾਂ ਤੇ, ਮਗਰ ਜਿਹੜੇ ਉਸ ਘਰ ਦੇ ਵਿੱਚ ਬੇਅਦਬੀ ਕਰਨ ਵਾਲੇ ਹੋਏ ਨਾ, ਤੇ ਅਸੀਂ ਤਾੜਨਾ ਹੁਣ ਵੀ ਕਰਦੇ ਹਾਂ, ਟਿਕਾ ਕੇ ਪੱਧਰੀ ਬਣਾਵਾਂਗੇ। ਜਿਹੜਾ ਮਰਜ਼ੀ ਹੋਵੇ, ਭਾਵੇਂ ਜਿਹੜੇ ਮਰਜ਼ੀ ਅਫਸਰ ਦਾ ਘਰ ਹੋਵੇ, ਜਿੱਥੇ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਨਹੀਂ ਨਾ, ਅਸੀਂ ਟਿਕਾ ਕੇ ਪੱਧਰੀ ਬਣਾਵਾਂਗੇ, ਠੋਕਾਂਗੇ ਉਹਨਾਂ ਨੂੰ, ਜ਼ਰੂਰ ਠੋਕਾਂਗੇ, ਭਾਵੇਂ ਪ੍ਰਸ਼ਾਸਨ ਜ਼ਿੰਮੇਵਾਰ ਹੋਵੇ। ਸੋ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਆ, ਇਹੋ ਜਿਹੇ ਸਰੂਪਾਂ ਦੀ, ਸੋ ਜੋ ਜਿੰਨੇ ਸਰੂਪ ਤੁਸੀਂ ਦਿੱਤੇ ਹਨ, ਸੋ ਉਹ ਸਰੂਪ ਦੀ ਸਾਰੀ ਡਿਟੇਲ ਕਢਾਈ ਜਾਵੇ ਤੇ ਕੱਲੇ ਕੱਲੇ ਦੇ ਘਰ ਦੇ ਵਿੱਚ ਪੰਜ ਪੰਜ ਸਿੰਘਾਂ ਦਾ ਤੁਸੀਂ ਪਹਿਰਾ ਜਥਾ ਬਣਾਓ, ਉਹ ਜਾ ਕੇ ਉਸ ਘਰ ਦੇ ਵਿੱਚ ਜਾਂਚ ਕਰਨ। ਸੋ ਇਹੋ ਜਿਹੀਆਂ ਦੇਖੋ, ਪੰਜਾਬ ਦੇ ਵਿੱਚ ਸਿੱਖੀ ਦੀ ਜੜ੍ਹ ਲੱਗੀ ਆ, ਪੰਜਾਬ ਦੇ ਵਿੱਚ ਸਿੱਖੀ ਦੀ ਜੜ੍ਹ ਲੱਗੀ ਆ। ਪੰਜਾਬ ਵਿੱਚ ਕਹਿਣ ਦੀ ਲੋੜ ਨਹੀਂ ਗੀ। ਬਾਹਰੋਂ ਆ ਲੋਕ ਕਹਿੰਦੇ ਸੀਗੇ, ਅਸੀਂ ਦਰਬਾਰ ਸਾਹਿਬ ਜਾਈਏ, ਅਸੀਂ ਆਨੰਦਪੁਰ ਸਾਹਿਬ ਜਾਈਏ, ਅਸੀਂ ਗੁਰੂ ਦੇ ਸਥਾਨਾਂ ਤੇ ਜਾਈਏ, ਚਮਕੌਰ ਸਾਹਿਬ ਜਾਈਏ, ਫਤਿਹਗੜ੍ਹ ਸਾਹਿਬ ਜਾਈਏ, ਉੱਥੇ ਜਾ ਕੇ ਸਾਨੂੰ ਸਿੱਖੀ ਪ੍ਰਾਪਤ ਹੁੰਦੀ ਹੈ। ਇਹ ਪੰਜਾਬ ਸਿੱਖੀ ਦਾ ਗੜ੍ਹ ਆ। ਜੇ ਇਸ ਗੜ੍ਹ ਦੇ ਵਿੱਚ ਇਹੋ ਜਿਹੇ ਸ਼ਰਾਰਤੀ ਲੋਕ ਬੇਅਦਬੀਆਂ ਕਰਨਗੇ, ਫੇਰ ਨਾ ਕਿਹੋ ਜੇ ਨਿਹੰਗ ਸਿੰਘਾਂ ਨੇ ਸੋਧੇ ਲਾ ਦਿੱਤੇ, ਜੇ ਨਿਹੰਗ ਸਿੰਘਾਂ ਨੇ ਗੁੱਟ ਲਾ ਦਿੱਤੇ। ਜੇ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਆ ਤੇ ਇਹ ਜਿਹੜੀ ਹੁਣ ਦੀ ਸਰਕਾਰ ਆ, ਇਹ ਜ਼ਿੰਮੇਵਾਰ ਹੋਵੇਗੀ। ਅਸੀਂ ਪਿਆਰ ਨਾਲ ਹੁਣ ਵੀ ਬੇਨਤੀਆਂ ਕਰ ਰਹੇ ਹਾਂ, ਸੋ ਇਹੋ ਜਿਹੀਆਂ ਬੇਅਦਬੀਆਂ ਨਾ ਕਰੋ। ਜੇ ਤੁਸੀਂ ਗੁਰੂ ਸਾਹਿਬ ਦਾ ਸਤਿਕਾਰ ਨਹੀਂ ਕਰ ਸਕਦੇ ਤੇ ਫਿਰ ਮਾਂ ਦਾ ਸਰੂਪ ਨਾ ਰੱਖੋ ਘਰਾਂ ਦੇ ਵਿੱਚ। ਸੋ ਤੁਸੀਂ ਗੁਰੂ ਘਰਾਂ ਦੇ ਵਿੱਚ ਵੀ ਜਾਂਦੇ ਹੋ, ਗੁਰੂ ਘਰ ਸਾਹਿਬ ਦੇ ਵਿੱਚ ਪੋਥੀਆਂ ਸਾਹਿਬ ਨੇ, ਉੱਥੇ ਪੋਥੀਆਂ ਸਾਹਿਬ ਫੜ ਕੇ ਹੱਥ ਧੋ ਕੇ ਤੁਸੀਂ ਉੱਥੋਂ ਪਾਠ ਕਰ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਆਪਣੇ ਘਰਾਂ ਦੇ ਵਿੱਚ ਆ ਕੇ ਵਿਦਵਾਨ ਬਣ ਗਏ ਬਈ ਵੱਡੇ ਵੱਡੇ। ਇਹ ਕੋਈ ਪੁਸਤਕ ਨਹੀਂ ਹੈਗੀ, ਇਹ ਗੁਰੂ ਗ੍ਰੰਥ ਸਾਹਿਬ ਆ, ਜਿਉਂਦੀ ਜਾਗਦੀ ਆਤਮਾ। ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਕਰਤੀ ਦਿੱਤੀ ਨਾ, ਤੇ ਸਤਿਗੁਰੂ ਜੀਆਂ ਨੇ ਕਿਹਾ ਸੀਗਾ ਕਿ ਸਰੀਰ ਮੇਰਾ ਜਿਹੜਾ ਨਾ ਪੰਥ ਆ ਤੇ ਜਿਹੜੀ ਮੇਰੀ ਆਤਮਾ ਉਹ ਗ੍ਰੰਥ ਆ, ਤੇ ਸਤਿਗੁਰੂ ਜੀ ਦੀ ਜਿਹੜੀ ਆਤਮਾ ਉਹ ਗ੍ਰੰਥ ਵਿੱਚ ਆ। ਤੇ ਜੇ ਤੁਸੀਂ ਕਿਸੇ ਦੀ ਆਤਮਾ ਨੂੰ ਠੇਸ ਪਹੁੰਚਾਓਗੇ ਨਾ, ਤੇ ਸਤਿਗੁਰੂ ਜੀ ਆਪ ਸੇਵਾ ਲੈਣਗੇ। ਇਹ ਹੁਣ ਵੀ ਆਪ ਸੇਵਾ ਲਈ ਆ ਨਾ, ਕੋਈ ਪਤਾ ਨਹੀਂ ਕਿੱਧਰੋਂ ਫੌਜਾਂ ਉਤਰ ਆਈਆਂ, ਕਿੱਧਰੋਂ ਪਤਾ ਨਹੀਂ ਲੱਗਾ, ਐਦਾਂ ਹਨੇਰ ਛਾਇਆ ਪਿਆ ਰਾਤ।
ਅੱਛਾ, ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਹੋਈ ਉਸ ਪਰਿਵਾਰ ਤੇ ਕੋਈ ਜੀ?
ਅਸੀਂ ਪੂਰੀ ਆਪਣੇ ਸਿੰਘਾਂ ਨਾਲ, ਜਥੇਬੰਦੀਆਂ ਨਾਲ, ਆਪਣੇ ਦਲਾਂ ਪੰਥਾਂ ਵਾਲੀਆਂ ਫੌਜਾਂ, ਮਹਾਂਪੁਰਖਾਂ ਨਾਲ ਗੱਲ ਚੱਲ ਰਹੀ ਸਾਡੀ। ਸੋ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿੱਦਾਂ ਵੀ ਬਣਦੀ ਕਾਰਵਾਈ ਉਹਨਾਂ ਤੇ ਬਣਦੀ ਆ, 95 ਲੱਗਦੀ, ਜੋ ਵੀ ਉਹਨਾਂ ਦੀ ਧਾਰਾਵਾਂ ਲੱਗਦੀਆਂ ਨੇ ਉਹ ਠੋਕੀਆਂ ਜਾਣ। ਉੱਤੋਂ ਉਹਨਾਂ ਨੂੰ ਬੋਲਣ ਦਾ ਲਹਿਜਾ ਨਹੀਂਗਾ, ਉਹ ਵੀ ਧਾਰਾ ਠੋਕੀਆਂ ਜਾਣ ਉਹਨਾਂ ਉੱਪਰ। ਹਾਂਜੀ।
ਠੀਕ ਹੈ, ਠੀਕ ਹੈ। ਤੇ ਹੋਰ ਵੀ ਇੱਧਰ ਭਾਈ ਸਾਹਿਬ ਨੇ ਜੀ। ਭਾਈ ਸਾਹਿਬ, ਤੁਸੀਂ ਵੀ ਉੱਥੇ ਮੌਕੇ ਤੇ ਸੀ ਜਦੋਂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰੂਪ ਮਰਿਆਦਾ ਦੇ ਅਨੁਸਾਰ ਨਹੀਂ ਰੱਖੇ ਗਏ ਸੀਗੇ?
ਹਾਂਜੀ ਬਾਬਾ ਜੀ, ਅਸੀਂ ਉੱਥੇ ਹੀ ਸੀਗੇ ਉਸ ਟਾਈਮ। ਸਾਨੂੰ ਇੱਕ ਸੇਵਾਦਾਰ ਹੈਗਾ ਗੁਰੂ ਘਰ ਦਾ, ਤੇ ਸਾਨੂੰ ਉਹਦੀ ਕੋਲ ਆਈ ਤੇ ਅਸੀਂ, ਮੈਂ, ਬਘੇਲ ਸਿੰਘ, ਬਾਬਾ ਜੀ ਭਵਨ ਸਿੰਘ ਹੁਣੀ ਸਾਰੇ ਅਸੀਂ ਵੀਰ ਨਾ ਅੱਧੇ ਅਸੀਂ ਲੁਧਿਆਣੇ ਜਾ ਰਹੇ ਸੀ, ਰਾਹ 'ਚ ਹੀ ਮੁੜ ਕੇ ਆ ਗਏ ਆਪਾਂ। ਤੇ ਜਦੋਂ ਉੱਥੇ ਲਾਗੇ ਦੇ ਨਾ ਇੱਕ ਇੱਧਰਲੇ ਹੱਥ ਦੁਕਾਨਾਂ ਮਾਰਕੀਟ ਹੈਗੀ ਏ, ਉੱਥੇ ਕੋਈ ਆਪਣੇ ਸੱਜਣ ਮਿੱਤਰ ਸੀਗੇ ਤੇ ਆਪਾਂ ਉਹਨਾਂ ਨੂੰ ਫੋਨ ਕੀਤਾ ਕਿ ਉਹ ਕਹਿੰਦੇ ਹਾਂਜੀ ਹੈਗਾ ਜੀ, ਇਹਨਾਂ ਦੇ ਘਰ ਦੇ ਅੰਦਰ ਪ੍ਰਕਾਸ਼ ਹੈਗਾ ਸੀਗਾ ਤੇ ਜਿਹੜੇ ਇਹਨਾਂ ਦੇ ਮਾਤਾ ਪਿਤਾ ਜੀ ਸੀ ਉਹ ਕਰਦੇ ਸੀਗੇ ਪ੍ਰਕਾਸ਼, ਠੀਕ ਹੈ, ਵਧੀਆ ਮਹਾਰਾਜ ਦਾ ਸਤਿਕਾਰ ਬਹੁਤ ਕਰਦੇ ਸੀ ਉਸ ਟਾਈਮ ਉਹ। ਤੇ ਜਦੋਂ ਇਹ ਬੀਬੀਆਂ ਬੁਆਏ ਕਟਿੰਗ ਕਰਾਈ ਹੋਈ ਏ, ਠੀਕ ਹੈ ਜੀ, ਦੋ ਬੀਬੀਆਂ ਦੋਨਾਂ ਨੇ ਬੁਆਏ ਕਟਿੰਗ ਕਰਾਈ ਹੋਈ ਸੀਗੀ।
ਤੇ ਜਿਨ੍ਹਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ, ਪ੍ਰਕਾਸ਼ ਕੀਤਾ ਹੋਇਆ ਸੀ, ਉਹਨਾਂ ਨੇ ਕਟਿੰਗ ਕਰਵਾਈ ਸੀ ਬੀਬੀਆਂ ਨੇ?
ਉਹਨਾਂ ਨੇ ਬੁਆਏ ਕਟਿੰਗ ਕਰਾਈ ਹੋਈ ਹੈ ਤੇ ਅਸੀਂ ਉਹਨਾਂ ਨੂੰ ਜਦੋਂ ਗੇਟ ਬੈਲ ਕੀਤੀ ਤੇ ਅਸੀਂ ਕਿਹਾ ਜੀ ਵਾਹਿਗੁਰੂ ਜੀ, ਅਸੀਂ ਨਾ ਮਹਾਰਾਜ ਦੇ ਦਰਸ਼ਨ ਹੀ ਕਰਨ ਆਏ ਹਾਂ ਬਸ ਤੁਹਾਡੇ ਕੋਲ। ਕਹਿੰਦੀ ਤੁਸੀਂ ਅੱਧੀ ਰਾਤ ਨੂੰ ਕਿੱਦਾਂ ਆਏ ਜੀ, ਸਾਡੇ ਬੂਹੇ ਖੜਕਾਏ ਜੀ। ਟਾਈਮ ਸਿਰਫ ਹੈਗਾ ਸੀਗਾ ਜੀ 9:15 ਦਾ ਟਾਈਮ ਸੀਗਾ ਜੀ ਰਾਤ ਦੇ, ਠੀਕ ਹੈ ਜੀ, 9:15 ਦਾ ਟਾਈਮ ਸੀ। ਅਸੀਂ ਬੈਲ ਕੀਤੀ ਤੇ ਅਸੀਂ ਕਿਹਾ ਬੀਬੀ ਜੀ ਅਸੀਂ ਦਰਸ਼ਨ ਕਰਨੇ ਆ, ਤੇ ਅੱਗੋਂ ਉਹਨਾਂ ਦਾ ਜਵਾਬ ਹੈ ਤੁਸੀਂ ਕੌਣ ਹੁੰਦੇ ਹੋ ਦਰਸ਼ਨ ਕਰਨ ਵਾਲੇ, ਤੁਸੀਂ ਕੀ ਕਰਨ ਆਏ ਹੋ ਅੱਧੀ ਰਾਤ ਨੂੰ ਸਾਡੇ ਘਰੇ?
ਤੇ ਆਪਾਂ ਉਹਨਾਂ ਨੂੰ ਆਖਿਆ ਜੀ ਆਪਾਂ ਸਿਰਫ ਮਹਾਰਾਜ ਲੈ ਕੇ ਜਾਣੇ ਆ ਤੇ ਤੁਹਾਡੇ ਕੋਲ ਨਹੀਂ ਸੇਵਾ ਹੁੰਦੀ ਤੇ ਤੁਸੀਂ ਸਾਨੂੰ ਦੱਸ ਦਿਓ। ਤੇ ਤੁਹਾਡੇ ਕੋਲ ਕੱਲ੍ਹ ਸੇਵਾਦਾਰ ਵੀ ਆਇਆ ਸੀਗਾ ਗੁਰੂ ਘਰ ਦਾ, ਤੇ ਅੱਜ ਦੁਪਹਿਰੇ ਬੀਬੀਆਂ ਵੀ ਗਈਆਂ ਸੀਗੀਆਂ ਜੀ। 10 ਤਰੀਕ ਨੂੰ ਦੁਪਹਿਰ ਨੂੰ ਬੀਬੀਆਂ ਵੀ ਗਈਆਂ ਤੇ ਬੀਬੀਆਂ ਨੇ ਬੇਨਤੀ ਕੀਤੀ ਵੀ ਲੇਡੀਜ਼ ਨੇ ਲੇਡੀਜ਼ ਨਾਲ ਗੱਲ ਕੀਤੀ ਕਿ ਅਸੀਂ ਮਹਾਰਾਜ ਦਾ ਗੁਰੂ ਪ੍ਰਕਾਸ਼ ਹੈ ਜਿਹੜਾ ਗੁਰੂ ਘਰ 'ਚ ਕਰਾਂਗੇ ਤੇ ਤੁਹਾਡੇ ਕੋਲ ਨਹੀਂ ਸੇਵਾ ਹੁੰਦੀ ਪਈ, ਤੁਸੀਂ ਅਲਮਾਰੀ 'ਚ ਕਾਹਤੋਂ ਰੱਖਿਆ ਉਹਨਾਂ ਨੂੰ ਮਹਾਰਾਜ ਨੂੰ, ਐਡੀ ਵੱਡੀ ਬੇਅਦਬੀ ਕਰਦੇ ਪਏ ਤੁਸੀਂ, ਤੁਸੀਂ ਇਹਦੇ ਪਾਪਾਂ ਦੇ ਭਾਗੀ ਬਣੋਗੇ ਤੇ ਮਹਾਰਾਜ ਨੇ ਤੁਹਾਨੂੰ ਸਜ਼ਾ ਲਾ ਦੇਣੀ ਹੈ, ਠੀਕ ਹੈ। ਤੇ ਉਹ ਬੀਬੀਆਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ, ਬੀਬੀਆਂ ਉਹਨਾਂ ਦੀ ਬੀਬੀਆਂ ਦੀ ਮੱਤ ਮਾਰੀ ਗਈ, ਜਿੰਨਾ ਘਰੇ ਪ੍ਰਕਾਸ਼ ਸੀਗਾ ਉਹ ਬੀਬੀਆਂ ਦੀ ਮੱਤ ਮਾਰੀ ਗਈ। ਤੇ ਉਹ ਰਾਤ ਦਾ ਟਾਈਮ ਦੇ ਦਿੱਤਾ ਜੀ, ਬੀਬੀਆਂ ਰਾਤ ਨੂੰ ਗਈਆਂ 7 ਵਜੇ, 7 ਵਜੇ ਫੇਰ ਮੁੱਕਰ ਗਏ ਜੀ ਉਹ। ਫਿਰ ਜੀ ਸਾਨੂੰ ਫੇਰ ਸੂਚਨਾ ਦਿੱਤੀ ਉਹਨਾਂ ਨੇ ਸਿੰਘਾਂ ਨੇ, ਤੇ ਫਿਰ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਉੱਥੇ ਤੇ ਮਹਾਰਾਜ ਦੀ ਅਸੀਂ ਬੇਨਤੀ ਕੀਤੀ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਢਿੱਲ ਪਾਈ ਜਾਂਦਾ ਸੀ ਥੋੜ੍ਹੀ ਜਿਹੀ, ਠੀਕ ਹੈ ਜੀ। SHO ਸਾਹਿਬ ਨੂੰ ਫੋਨ ਕੀਤਾ ਜੀ, ਉਹ ਡਿਊਟੀ 'ਤੇ ਨਹੀਂ ਹੈਗੇ ਜੀ, ਉਹ ਕਿਤੇ ਬਾਹਰ ਗਏ ਨੇ, ਆ ਰਹੇ ਨੇ ਜੀ। ਫਿਰ ਮੌਕੇ 'ਤੇ ਜੀ ਅਸੀਂ ਧਰਨਾ ਹਾਰ ਕੇ ਸਾਨੂੰ ਧਰਨਾ ਹੀ ਲਾਉਣਾ ਪਿਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਹਰ ਕੰਮ ਧਰਨੇ ਲਾ ਕੇ ਹੀ ਹੋਣਗੇ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਹਰ ਕੰਮ ਧਰਨੇ ਲਾ ਕੇ ਹੋਣਗੇ, ਕਿਉਂਕਿ ਸਿੱਖਾਂ ਦੇ ਕੰਮ ਹੀ ਨੇ ਜਿਹੜੇ ਧਰਨੇ ਲਾ ਕੇ ਕਰਨੇ ਪੈਂਦੇ ਸਾਨੂੰ। ਸਾਨੂੰ ਧਰਨੇ ਲਾ ਕੇ ਹੱਕ ਮਿਲਣਗੇ ਤੇ ਇਹੋ ਜਿਹੀ ਸਰਕਾਰਾਂ ਦਾ ਕੋਈ ਫਾਇਦਾ ਨਹੀਂ ਸਾਨੂੰ, ਪ੍ਰਸ਼ਾਸਨ ਦਾ ਕੋਈ ਫਾਇਦਾ ਨਹੀਂ। ਇੱਕ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ ਆਪਾਂ ਕਿ ਇਹ ਕੰਮ ਧਰਨੇ ਲਾ ਕੇ ਨਹੀਂ ਕਰਨੇ, ਆਪਾਂ ਇਹ ਕੰਮ ਦੀ ਕੋਈ ਬਿਉਂਤ ਬਣਾਈਏ, ਬਿਉਂਤ ਬਣਾ ਕੇ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਇਹਨਾਂ ਦਾ ਕੰਮ ਉਲੀਕੀਏ, ਤਾਂ ਕਿ ਆਪਾਂ ਨੂੰ ਗਾਂਹ ਤੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਆਂ ਬੇਅਦਬੀਆਂ ਸਾਡੇ ਤੋਂ ਨਹੀਂ ਬਰਦਾਸ਼ਤ ਹੋਣੀਆਂ ਤੇ ਨਾ ਅਸੀਂ ਕਰ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਹੋਰ ਵੀ ਭਾਈ ਸਾਹਿਬ ਨੇ। ਭਾਈ ਸਾਹਿਬ, ਜਿਹੜੀ ਇਹ ਘਟਨਾ ਘਟੀ ਹੈ ਤੁਹਾਡੇ ਇਲਾਕੇ ਦੇ ਵਿੱਚ, ਜਲੰਧਰ ਦੇ ਵਿੱਚ ਬੀਤੀ ਰਾਤ ਇਹ ਘਟਨਾ ਘਟੀ ਹੈ, ਇੱਕ ਘਰ ਦੇ ਵਿੱਚ ਮਹਾਰਾਜ ਦੇ ਸਰੂਪ ਮਰਿਆਦਾ ਦੇ ਅਨੁਸਾਰ ਨਹੀਂ ਰੱਖੇ ਗਏ ਸੀਗੇ। ਜਦੋਂ ਖਬਰ ਤੁਹਾਡੇ ਤੱਕ ਪਹੁੰਚਦੀ ਹੈ, ਮਨ ਕਿੰਨਾ ਕੁ ਦੁਖੀ ਹੁੰਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੋਸ਼ਲ ਮੀਡੀਆ ਤੇ ਮੈਂ ਦੇਖਿਆ ਵੀ ਸਾਡੇ ਜਥੇਦਾਰ ਸਾਹਿਬ ਭਵਨਜੀਤ ਸਿੰਘ ਜੀ, ਬਘੇਲ ਸਿੰਘ ਜੀ, ਨਿਹਾਲ ਸਿੰਘ ਜੀ, ਇਹ ਉੱਥੇ ਇੱਕ ਘਰ ਦੇ ਬਾਹਰ ਪ੍ਰੋਟੈਸਟ ਕਰ ਰਹੇ ਨੇ, ਧਰਨਾ ਲਾ ਕੇ ਬੈਠੇ ਨੇ, ਤੇ ਦੇਖਿਆ ਕਿ ਵੀ ਜਿਹੜੇ ਪ੍ਰਸ਼ਾਸਨ ਵਾਲੇ ਨੇ ਉਹ ਵੀ ਪੱਗਾਂ ਵਾਲੇ ਨੇ, ਜਿਹੜੇ ਧਰਨਾ ਲਾ ਕੇ ਬੈਠੇ ਨੇ ਉਹ ਵੀ ਪੱਗਾਂ ਵਾਲੇ ਨੇ। ਤੇ ਗੱਲ ਕਾਹਦੀ ਹੋ ਰਹੀ ਹੈ? ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਮਰਿਆਦਾ ਉਹਨੂੰ ਬਹਾਲ ਕਰਨ ਦੀ ਗੱਲ ਹੋ ਰਹੀ। ਤੇ ਕੁਝ ASI ਨੇ ਜਿਹੜੇ ਉੱਥੇ ਦੇ ਮੌਕੇ ਦੇ ਡਿਊਟੀ ਅਫਸਰ ਸੀਗੇ, ਉਹ ਸਾਡੇ ਸਿੰਘਾਂ ਨਾਲ ਗਲਤ ਵੀ ਬੋਲੇ। ਤੇ ਚਲੋ ਉਸ ਚੀਜ਼ ਨੂੰ ਇਹਨਾਂ ਨੇ ਕਿਨਾਰਾ ਕੀਤਾ, ਕਿਉਂਕਿ ਸਾਡਾ ਜਦੋਂ ਉਸ ਟਾਈਮ ਸਾਡਾ ਧਿਆਨ ਸੀਗਾ, ਸਾਡਾ ਧਿਆਨ ਸੀ ਸਿਰਫ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਰਿਆਦਾ ਬਹਾਲ ਕਰਨ ਵੱਲ। ਤੇ ਜਦੋਂ ਉੱਥੇ ਜਾ ਕੇ ਮੈਂ ਦੇਖਿਆ ਵੀ ਉੱਥੇ ਹੈ ਕੀ, ਘਟਨਾ ਕੀ ਹੈ, ਜਦੋਂ ਉਸ ਘਰ ਦੇ ਵਿੱਚ ਜਾ ਕੇ ਦੇਖਿਆ 25-30 ਮਰਲੇ ਦਾ ਘਰ ਹੈ ਜੀ, 25-30 ਮਰਲੇ ਦਾ ਘਰ ਹੈ, ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇੱਕ ਛੋਟੀ ਜਿਹੀ ਅਲਮਾਰੀ ਦੇ ਵਿੱਚ ਰੱਖਿਆ ਹੋਇਆ, ਗੁਰੂ ਸਾਹਿਬ ਨੂੰ ਬਿਰਾਜਮਾਨ ਕੀਤਾ ਹੋਇਆ।
ਫਿਰ ਜਦੋਂ ਉਹਨਾਂ ਨੂੰ ਲੱਗਿਆ ਪਤਾ ਵੀ ਸਿੰਘਾਂ ਨੇ ਹੱਲਾ ਬੋਲਣਾ, ਵੀ ਸੰਗਤ ਨੂੰ ਲੱਗਿਆ ਪਤਾ ਮਰਿਆਦਾ ਕੋਈ ਬਹਾਲ ਨਹੀਂ ਗੀ, ਉਹਨਾਂ ਨੇ ਨਾ ਜਲਦਬਾਜ਼ੀ ਵਿੱਚ ਸਤਿਗੁਰੂ ਜੀ ਦਾ ਸਰੂਪ ਚੱਕ ਕੇ ਨਾ ਪਾਲਕੀ ਸਾਹਿਬ 'ਚ ਰੱਖਿਆ, ਉਹ ਵੀ ਪੁੱਠਾ, ਜਿਲਦ ਥੱਲੇ ਤੇ ਗੁਰੂ ਸਾਹਿਬ ਦਾ ਸਰੂਪ ਪੁੱਠਾ। ਤੇ ਜਦੋਂ ਸਾਡੇ ਸਿੰਘਾਂ ਨੇ ਜਾ ਕੇ ਅੰਦਰ ਦੇਖਿਆ ਤੇ ਸੱਚ ਜਾਣਿਓ ਗੁਰੂ ਸਾਹਿਬ ਨਾ ਉਹ ਅੰਦਰੋਂ ਮਨ ਰੋਂਦਾ ਵੀ ਜੋ ਹਾਲਾਤ ਸੀਗੇ। ਮੈਂ ਤਾਂ ਇੱਕ ਗੱਲ ਤੋਂ ਹੈਰਾਨ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿਹਨੇ ਆਪਣੇ ਘਰ ਲੈ ਜਾਣਾ ਨਾ, ਮੈਂ ਸ਼੍ਰੋਮਣੀ ਕਮੇਟੀ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਵੀ ਉਹਦੇ ਕੋਲੋਂ ਪਹਿਲੇ ਸਾਰੀਆਂ ਬਾਣੀਆਂ ਸੁਣੀਆਂ ਜਾਣ, ਠੀਕ ਹੈ ਜੀ, ਉਹਦੇ ਕੋਲੋਂ ਪੂਰੀ ਮਰਿਆਦਾ ਬਾਰੇ ਉਹਨੂੰ ਪਤਾ ਹੋਣਾ ਚਾਹੀਦਾ, ਉਹ ਜਾਣੂ ਹੋਣਾ ਚਾਹੀਦਾ ਸਿੱਖ ਪੰਥ ਦੀ ਮਰਿਆਦਾ ਬਾਰੇ। ਫਿਰ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਉਹਦੇ ਘਰ ਬਿਰਾਜਮਾਨ ਕੀਤਾ ਜਾਵੇ, ਉਹਦੇ ਘਰ ਜਾ ਕੇ ਵੀ ਸਾਰੀ ਪੈਰਵਾਈ ਦਾ ਵੈਰੀਫਾਈ ਕੀਤਾ ਜਾਵੇ। ਇਹ ਜਿਨ੍ਹਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਰਾਤੀ ਇਹ ਸਾਡੇ ਜਥੇਦਾਰ ਸਾਹਿਬ ਲੈ ਕੇ ਆਏ ਨੇ, ਉਹਨਾਂ ਦੇ ਘਰ ਕੋਈ ਮਰਿਆਦਾ ਨਹੀਂ। ਆਪਣੀ ਕੋਠੀ 25-30 ਮਰਲੇ 'ਚ ਗੁਰੂ ਸਾਹਿਬ ਦਾ ਕਮਰਾ ਛੋਟਾ ਜਿਹਾ ਤੇ ਉਹ ਵੀ ਅਲਮਾਰੀ 'ਚ ਗੁਰੂ ਸਾਹਿਬ ਜੀ। ਤੇ ਜੇ ਸੁਖਾਸਨ ਕਰਨ ਵਾਲੀ ਪਾਲਕੀ ਸਾਹਿਬ ਹੈ, ਉਹ ਵੀ 2.5 ਫੁੱਟ ਦੀ।
ਅੱਛਾ, ਸਿੱਖ ਪਰੰਪਰਾਵਾਂ ਦੇ ਅਨੁਸਾਰ ਜਾਂ ਮਰਿਆਦਾ ਦੇ ਅਨੁਸਾਰ ਗੁਰੂ ਮਹਾਰਾਜ ਦੇ ਸਰੂਪ ਕੀ ਅਲਮਾਰੀ 'ਚ ਨਹੀਂ ਰੱਖੇ ਜਾ ਸਕਦੇ ਜੀ?
ਬਿਲਕੁਲ ਨਹੀਂ ਰੱਖੇ ਜਾ ਸਕਦੇ, ਕਿਉਂਕਿ ਗੁਰੂ ਸਾਡੇ ਬਘੇਲ ਸਿੰਘ ਨੇ ਗੱਲ ਕਹੀ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿਹਾ, ਗੁਰਤਾ ਗੱਦੀ ਦਿੱਤੀ ਸਰੀਰ ਛੱਡਣ ਤੋਂ ਪਹਿਲਾਂ ਵੀ ਸਰੀਰ ਪੰਥ ਵਿੱਚ ਤੇ ਆਤਮਾ ਗ੍ਰੰਥ ਵਿੱਚ। ਫਿਰ ਇੱਕ ਪਾਸੇ ਆਪਾਂ ਰੋਜ਼ ਸਵੇਰੇ ਅਰਦਾਸ ਤੋਂ ਬਾਅਦ ਪੜ੍ਹਦੇ ਹਾਂ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇੱਕ ਪਾਸੇ ਕਹਿੰਦੇ ਹਾਂ ਜੁਗੋ ਜੁਗ ਅਟਲ ਹਾਜ਼ਰ ਨਾਜ਼ਰ ਸਤਿਗੁਰੂ, ਫਿਰ ਹਾਜ਼ਰ ਨਾਜ਼ਰ ਜਾਂ ਪ੍ਰਗਟ ਗੁਰਾਂ ਕੀ ਦੇਹ 2 ਫੁੱਟ ਦੀ ਅਲਮਾਰੀ 'ਚ ਕਿੱਦਾਂ?
ਉਹ ਫਿਰ ਨਾਸਤਕ ਹੀ ਹੋਣਗੇ ਲੋਕ ਜੀ ਉਹ।
ਨਾਸਤਕ, ਮੈਂ ਕਿਹਾ ਇਹ ਸਾਡੇ ਸਿੰਘ ਸੀ ਥੋੜੇ ਠੰਡੇ ਕਰਕੇ ਲੈਣ, ਨਹੀਂ ਤੇ ਜੇ ਕੋਈ ਉੱਥੇ ਬੀਬੀਆਂ ਸੀਗੀਆਂ, ਜੇ ਕੋਈ ਉਹਨਾਂ ਦਾ ਕੋਈ ਨੌਜਵਾਨ ਜਾਂ ਕੋਈ ਉਹਨਾਂ ਦਾ ਕੋਈ ਬੰਦਾ ਘਰ ਹੁੰਦਾ, ਉਹ ਤੇ ਕੰਮ ਬਹੁਤ ਖਰਾਬ ਹੋਣਾ ਸੀਗਾ, ਕਿਉਂਕਿ ਇਹ ਚੀਜ਼ ਬਰਦਾਸ਼ਤ ਨਹੀਂ ਹੋ ਸਕਦੀ। ਇਹ ਚੀਜ਼ ਬਰਦਾਸ਼ਤ ਤੋਂ ਸਿੱਖੀ ਨਾਲ ਕੋਈ ਕੰਪਰੋਮਾਈਜ਼ ਨਹੀਂਗਾ। ਤੇ ਮੈਂ ਇਹ ਸਾਡੇ ਸਿੰਘਾਂ ਨੇ ਵੀ ਵਿਉਂਤਬੰਦੀ ਚੱਲ ਰਹੀ ਹੈ ਦਲ ਪੰਥਾਂ ਨਾਲ, ਮਹਾਂਪੁਰਖਾਂ ਨਾਲ, ਵੀ ਇਸ ਗੱਲ ਤੇ ਇਸ ਮੁੱਦੇ ਤੇ ਪੂਰਾ ਗੰਭੀਰਤਾ ਨਾਲ ਲਿਆ ਜਾਵੇ। ਜਿਨ੍ਹਾਂ ਜਿਨ੍ਹਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ ਤੇ ਉਹਨਾਂ ਦੇ ਘਰਾਂ 'ਚ ਜਾ ਕੇ ਵੈਰੀਫਾਈ ਕੀਤਾ ਜਾਵੇ। ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ, ਕਿਉਂਕਿ ਸ਼੍ਰੋਮਣੀ ਕਮੇਟੀ ਕੋਲ ਸਾਰਾ ਰਿਕਾਰਡ ਹੈ, ਉਹਨਾਂ ਨੇ ਜਿਹਨੂੰ ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਦੇ ਘਰਾਂ 'ਚ ਬਿਰਾਜਮਾਨ ਕੀਤੇ ਹੋਏ ਨੇ, ਤੇ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਉਹਨਾਂ ਦੇ ਘਰਾਂ 'ਚ ਜਾ ਕੇ ਇਹ ਪੂਰਾ ਵੈਰੀਫਾਈ ਕਰਨਾ ਚਾਹੀਦਾ। ਜੇ ਕਿਸੇ ਦੇ ਘਰ 'ਚ ਮਰਿਆਦਾ ਨਹੀਂ ਬਹਾਲ, ਉਹਨਾਂ ਘਰੋਂ ਗੁਰੂ ਸਾਹਿਬ ਸ਼੍ਰੋਮਣੀ ਕਮੇਟੀ ਆਪ ਹੀ ਚੱਕ ਲਵੇ। ਜੇ ਕੱਲ੍ਹ ਨੂੰ ਇਹ ਸਾਡੇ ਜਥੇਦਾਰ ਜਾਂ ਸਾਡੇ ਸਿੰਘ ਆ ਗਏ ਤੇ ਮੁੜ ਕੇ ਵਾਧ ਘਾਟ ਹੋ ਗਈ ਤੇ ਫਿਰ ਜ਼ਿੰਮੇਵਾਰ ਉਹ ਆਪ ਨੇ।
ਠੀਕ ਹੈ, ਠੀਕ ਹੈ, ਬਿਲਕੁਲ ਜੀ, ਜੀ ਜੀ ਬਿਲਕੁਲ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਅੱਜ ਜਾਂ ਕੱਲ ਦੇ ਵਿੱਚ ਅਸੀਂ ਵੱਡੀ ਪ੍ਰੈਸ ਕਾਨਫਰੰਸ ਰੱਖੀਏ, ਪ੍ਰੈਸ ਕਾਨਫਰੰਸ ਰੱਖੀਏ। ਇਹ ਮੁੱਦਾ ਕੋਈ ਛੋਟਾ ਮੁੱਦਾ ਨਹੀਂ ਗਾ, ਇਹ ਮੁੱਦਾ ਬਹੁਤ ਵੱਡਾ ਹੀ। ਅਸੀਂ ਪ੍ਰੈਸ ਕਾਨਫਰੰਸ ਕਰਕੇ ਸਾਰੇ ਸਿੰਘ, ਸਾਰੇ ਦਲਾਂ ਪੰਥਾਂ ਦੀਆਂ ਫੌਜਾਂ ਇਕੱਠੀਆਂ ਹੋ ਕੇ ਮਹਾਂਪੁਰਖਾਂ ਨੂੰ ਸੱਦ ਕੇ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਇਹ ਮੁੱਦੇ ਨੂੰ ਅਸੀਂ ਕਹਿੰਦੇ ਹਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਵੇ।
ਠੀਕ ਹੈ, ਠੀਕ ਹੈ। ਤਾਂ ਬਿਲਕੁਲ ਭਾਈ ਸਾਹਿਬ, ਅੰਤ ਦੇ ਵਿੱਚ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੇ, ਮਰਿਆਦਾ ਬਿਲਕੁਲ ਕਾਇਮ ਨਹੀਂ ਰੱਖ ਰਹੇ, ਉਹਨਾਂ ਲੋਕਾਂ ਨੂੰ ਕੀ ਤਾੜਨਾ ਕਰਨੀ ਚਾਹੋਗੇ ਜੀ?
ਸੋ ਅਸੀਂ ਇਹੀ ਕਹਿਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਕਿ ਆਪ ਹੀ ਆਪਣੇ ਸੂਝਵਾਨ ਨਾਲ ਤੁਹਾਡੇ ਘਰਾਂ ਦੇ ਲਾਗੇ ਮਹੱਲੇ ਵਿੱਚ ਦੋ ਦੋ ਤਿੰਨ ਤਿੰਨ ਗੁਰੂ ਘਰ ਆ, ਉਹਨਾਂ ਗੁਰੂ ਘਰਾਂ ਨੂੰ ਇਨਫੋਰਮ ਕਰਕੇ ਤੁਸੀਂ ਆਪ ਹੀ ਮਹਾਰਾਜ ਸਰੂਪ ਗੁਰੂ ਘਰਾਂ ਵਿੱਚ ਛੱਡ ਕੇ ਆਓ। ਜੇ ਤੁਸੀਂ ਨਹੀਂ ਛੱਡ ਸਕਦੇ, ਅਸੀਂ ਆਪਣੇ ਫੋਨ ਨੰਬਰ ਜਾਰੀ ਕਰਾਂਗੇ, ਉਹਨਾਂ ਫੋਨ ਨੰਬਰ 'ਤੇ ਕਾਲ ਕਰੋ, ਅਸੀਂ ਪੰਜ ਸਿੰਘ ਆਵਾਂਗੇ, ਪੂਰੇ ਹੀ ਸਤਿਕਾਰ ਦੇ ਨਾਲ ਮਹਾਰਾਜ ਦੇ ਸਰੂਪ ਗੁਰੂ ਘਰਾਂ ਵਿੱਚ ਛੱਡ ਕੇ ਆਵਾਂਗੇ ਜੀ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਾਡੇ ਨਾਲ ਨਿਹੰਗ ਸਿੰਘ ਸੀ। ਤਾਂ ਬੀਤੀ ਰਾਤ ਜਲੰਧਰ ਦੇ ਵਿੱਚ ਇੱਕ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸਿੱਖ ਮਰਿਆਦਾ ਦੇ ਅਨੁਸਾਰ ਨਹੀਂ ਰੱਖੇ ਗਏ ਸੀ, ਤਾਂ ਉਸ ਨੂੰ ਲੈ ਕੇ ਇਹਨਾਂ ਨੇ ਐਕਸ਼ਨ ਕੀਤਾ, ਕਾਰਵਾਈ ਕੀਤੀ। ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ, ਪਾਵਨ ਪਵਿੱਤਰ ਸਰੂਪ ਉਸ ਘਰ ਦੇ ਵਿੱਚੋਂ ਲਿਜਾ ਕੇ ਸ੍ਰੀ ਗੁਰੂ ਘਰ ਦੇ ਵਿੱਚ, ਨੇੜੇ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਕੀਤੇ। ਤਾਂ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।